ਕਹਿੰਦੀ ਦੀਦੀ ਦਰਵਾਜ਼ਾ ਖੋਲ ਦੋ, ਤਾਂ ਵੀ ਨਹੀਂ ਕੋਈ ਬੋਲਿਆ। ਇੱਕ ਮੁੰਡੇ ਨੇ ਇਹਦੀ ਬਾਂਹ ਖਿੱਚੀ, ਅੰਦਰ ਨੂੰ ਲੈ ਗਿਆ। ਇਹਨੂੰ ਵੀ ਕੁੱਟਣਾ ਸ਼ੁਰੂ ਕਰਤਾ। ਦੋ- ਤਿੰਨ ਜਾਣੇ ਇਹਦੇ ਵੱਲ ਹੋ ਗਏ, ਤਿੰਨ ਜਾਣੇ ਮੇਰੇ ਵੱਲ ਹੋ ਗਏ। ਮਾਰ ਮਾਰ ਕੇ ਉਹਨਾਂ ਨੇ ਗਲਤ ਹਰਕਤਾਂ ਕੀਤੀਆਂ ਵੀਰੇ ਉੱਥੇ ਦੇ, ਤੇ ਮੂੰਹ ਤੇ ਦੰਦ ਮਾਰਿਆ ਕੁੜੀ ਦੇ।
ਆ ਤੁਹਾਨੂੰ ਇੱਕ ਫੋਟੋ ਦਿਖਾ ਦਿੰਦੇ ਆ, ਸ਼ਾਇਦ ਧੁੰਦਲੀ ਜਿਹੀ ਦਿਖੇ ਤੁਹਾਨੂੰ ਕੋਲ ਆ ਕੇ। ਆ ਫੋਟੋ ਦੇ ਵਿੱਚ ਦੰਦੀ ਵੱਢੀ ਹੋਈ ਆ। ਤੁਹਾਨੂੰ ਬੈ- ਇਹ ਲਾਈਵ ਤੋਂ ਬਾਅਦ ਅਸੀਂ ਇਹਨੂੰ ਐਡਿਟ ਕਰਕੇ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੰਦੀਆਂ ਵੱਢੀਆਂ ਹੋਈਆਂ ਨੇ ਤੇ ਉਹ ਭੈਣ ਵੀ ਨਾਲ ਖੜੀ ਆ। ਤੁਸੀਂ ਪੀਸੀਆਰ ਵਾਲਿਆਂ ਨੂੰ ਦੱਸਿਆ?
ਚੁੱਕਿਆ। ਪੀਸੀਆਰ ਵਾਲੇ ਨੂੰ ਵੀ ਦੱਸਿਆ।
ਅੱਛਾ ਜੀ।
ਮੈਂ ਉਹਨਾਂ ਨੂੰ ਕਿਹਾ ਪੀਸੀਆਰ ਵਾਲੇ ਨੂੰ, ਮੈਂ ਕਿਹਾ ਵੀਰ ਜੀ ਗੇਟ ਖਲਵਾ ਦਿਓ। ਉਹਨਾਂ ਦਾ ਬੰਦਾ ਬੋਲਦਾ ਮਾਲਕ ਮਕਾਨ, ਕਹਿੰਦਾ ਹਜੇ ਜਦੋਂ ਸਾਡਾ ਆਈਓ ਆਊਗਾ ਨਾ ਹਰਭਜਨ ਸਿੰਘ ਜੀ, ਉਦੋਂ ਗੇਟ ਖੁੱਲੂਗਾ। ਆਈਓ ਆਇਆ ਉਹਨਾਂ ਦਾ ਹਰਭਜਨ ਸਿੰਘ ਜੀ, ਉਹਨਾਂ ਨੇ ਗੇਟ ਖੋਲ੍ਹਿਆ, ਠੀਕ ਹੈ। ਮੇਰੇ ਮੂੰਹ 'ਚ ਬੀੜੀ ਲਾ ਰਿਹਾ ਵਾ, ਠੀਕ ਹੈ। ਡਰਿੰਕ ਮੇਰੇ ਮੂੰਹ 'ਚ ਪਾ ਰਿਹਾ, ਡਰਿੰਕ ਪੀਏਂਗੀ ਕਹਿੰਦਾ, ਬੀੜੀ ਪੀਏਂਗੀ ਕਹਿੰਦਾ, ਦੇਖ ਤੂੰ ਅਸੀਂ ਮਲੇਰਕੋਟਲੇ ਬਦਮਾਸ਼ ਹੁੰਨੇ ਆ, ਜੱਟ ਹੁੰਨੇ ਆ, ਤੂੰ ਸਾਡੇ ਨਾਲ ਪੰਗਾ ਕਿੱਦਾਂ ਲੈ ਲਿਆ ਮੈਨੂੰ ਕਹਿੰਦਾ।
ਅੱਛਾ ਜੀ।
ਠੀਕ ਹੈ, ਕਹਿੰਦਾ ਸੱਤ ਪਰਤੇ ਚੱਲਦੇ ਆ ਮੇਰੇ ਤੇ, ਕਹਿੰਦਾ ਅੱਠਵਾਂ ਤੁਹਾਨੂੰ ਮਾਰ ਕੇ ਕਹਿੰਦਾ ਪਵਾ ਲੂੰਗਾ ਨਾ, ਮੈਨੂੰ ਕੋਈ ਫਰਕ ਨਹੀਂ ਪੈਣਾ। ਤੇ ਜਦੋਂ ਮੈਂ ਥਾਣੇ 'ਚ ਆਈ ਆ ਨਾ ਮੈਡੀਕਲ ਕਰਵਾ ਕੇ ਛੇ ਨੰਬਰ 'ਚ ਪਹੁੰਚੀ, ਦੂਜੀ ਪਾਰਟੀ ਬੈਠੀ ਹੋਈ ਸੀ ਹਰਭਜਨ ਪੰਜ ਜੀ ਦੇ ਕੋਲ।
ਅੱਛਾ।
ਕਹਿੰਦੇ ਫੈਸਲਾ ਕਰ ਲਾ ਮੈਨੂੰ ਕਹਿੰਦੇ।
ਅੱਛਾ ਜੀ।
ਕਹਿੰਦੇ ਜੀ, ਬੀਬੀ ਤੇਰੇ ਤੇ ਦੋ ਕ- ਪਰਚੇ ਹੋਣੇ ਆ, ਫੈਸਲਾ ਕਰ ਲਾ।
ਜੀ।
ਮੈਂ ਕਿਹਾ ਸਰ ਮੈਂ ਫੈਸਲਾ ਨਹੀਂ, ਤੁਸੀਂ ਮੇਰੀ ਕੰਪਲੇਂਟ ਲਿਖੋ। ਕਹਿੰਦਾ ਜਿੱਥੇ ਮਰਜ਼ੀ ਭੱਜ ਲਾ ਜਾ, ਕਹਿੰਦੇ ਤੇਰੀ ਕੰਪਲੇਂਟ ਨਹੀਂ ਲਿਖੀ ਜਾਣੀ, ਜਾ ਜਿੱਥੇ ਮਰਜ਼ੀ ਭੱਜ ਲਾ ਮੈਨੂੰ ਕਹਿੰਦੇ। ਇਹਨਾਂ ਦੇ ਮੈਨੂੰ ਦੋ ਤਿੰਨ ਵਾਰੀ ਕੋਲ ਆਈ ਆ, ਰਾਜੇ ਉਹ ਬੰਦੇ ਥੋੜੇ ਜਿਹੇ ਤਗੜੇ ਆ, ਠੀਕ ਹੈ, ਤੂੰ ਬੈਠ ਕੇ ਫੈਸਲਾ ਕਰ ਲਾ, ਗੱਲ ਕਰ ਲਾ। ਅਸੀਂ ਛਿੱਤਰ ਖਾ ਕੇ, ਅਸੀਂ ਇੰਨਾ ਕੁਝ ਕਰਵਾ ਕੇ ਅਸੀਂ ਫੈਸਲਾ ਕਰ ਲਈਏ। ਤੇ ਬੀਤੀ ਹੁੰਦੀ ਉਹਨੂੰ ਪਤਾ।
ਕਿੰਨੇ ਕੁ ਜਾਣੇ ਸੀਗੇ ਜਬਰ ਜਨਾਹ ਜਦੋਂ ਤੁਹਾਡੇ ਨਾਲ? ਛੇ ਜਾਣੇ।
ਛੇ ਜਣੇ।
ਛੇਆਂ ਨੇ ਤੁਹਾਡੇ ਨਾਲ ਰੇਪ ਕੀਤਾ? ਛੇਆਂ ਨੇ ਕੀਤਾ ਕੁਛ ਇੱਕ ਦੋ ਨੇ?
ਹਾਂਜੀ। ਛੇ ਜਣੇ।
ਛੇਆਂ ਨੇ ਰੇਪ ਕੀਤਾ।
ਛੇ ਛੇ ਛੇ।
ਛੇ ਜਣੇ।
United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਦੋਸਤੋ, ਅੱਜ ਲਾਈਵ ਜਿਹੜਾ ਖੜੇ ਆ ਛੇ ਨੰਬਰ ਥਾਣੇ ਦੇ ਬਾਹਰ। ਇੱਕ ਮਾਮਲਾ ਕਾਫੀ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇੱਕ ਜਿਹੜੀਆਂ ਦੋ ਮਹਿਲਾਵਾਂ ਇੱਥੇ ਖੜੀਆਂ ਜੋ ਕਿ ਆਪਣੇ ਰੋਜੀ ਰੋਟੀ ਲਈ ਆਰਕੈਸਟਰਾ ਸੰਗੀਤ, ਜਿਹਨੂੰ ਪੁਰਾਣੇ ਸਮੇਂ ਦੇ ਵਿੱਚ ਨ੍ਰਿਤਕਾ ਵੀ ਕਹਿੰਦੇ ਸੀ, ਤਾਂ ਸੰਗੀਤ ਪੈਸ਼ਨ ਹਰ ਇੱਕ ਦਾ ਆਪਣਾ ਆਪਣਾ ਹੁੰਦਾ, ਜੋ ਕਿ ਕੰਮ ਕਰਦੀਆਂ ਨੇ। ਨ੍ਰਿਤਕਾ ਦਾ ਵੀ ਲਾ ਲਓ, ਜੇ ਹਿੰਦੀ ਭਾਸ਼ਾ 'ਚ ਕਹੀਏ ਨ੍ਰਿਤਕਾ, ਤੇ ਜੇ ਪੰਜਾਬੀ ਦੀ ਵਰਡ ਵਲਗਰ ਲੈਂਗੁਏਜ ਜਾਂ ਹੋਰ ਲੈਂਗੁਏਜ ਵੀ ਡਾਂਸਰਾਂ ਵੀ ਕਹਿ ਦਿੰਦੇ ਨੇ। ਪਰ ਇੱਕ ਪ੍ਰੋਫੈਸ਼ਨ ਹੁੰਦਾ ਹਰ ਇੱਕ ਦਾ ਰੋਜੀ ਰੋਟੀ ਦਾ। ਚੋਰੀ ਤਾਂ ਨਹੀਂ ਕਰਦੀਆਂ, ਡਕੈਤੀ ਤਾਂ ਨਹੀਂ ਕਰਦੀਆਂ, ਜੇ ਸਟੇਜ ਸ਼ੋਅ ਕਰਦੀਆਂ ਨੇ। ਦਿਲਜੀਤ ਦੋਸਾਂਝ ਜਾਂ ਪਿੱਛੇ ਹੋਇਆ, ਉਹਨਾਂ ਦੇ ਨਾਲ ਵੀ ਨ੍ਰਿਤਕਾਵਾਂ ਆਉਂਦੀਆਂ ਨੇ। ਪਰ ਸਾਡੀ ਵਲਗਰ ਲੈਂਗੁਏਜ ਦੇ ਵਿੱਚ ਜਦੋਂ ਇਹਨਾਂ ਨੂੰ ਡਾਂਸਰ ਕਿਹਾ ਜਾਂਦਾ ਜਾਂ ਹੋਰ ਕਿਹਾ ਜਾਂਦਾ, ਇਹ ਬੜੀ ਮੰਦਭਾਗੀ ਘਟਨਾ। ਤਾਂ ਮਾਮਲਾ ਵੀ ਦੱਸ ਦਈਏ, ਇੱਕ ਜਗ੍ਹਾ ਤੇ ਰਹਿੰਦੀਆਂ ਸੀ ਜਿੱਥੇ ਇਹਨਾਂ ਦੇ ਨਾਲ ਇਹਨਾਂ ਵੱਲੋਂ ਕਿਹਾ ਗਿਆ ਕਿ ਜਬਰ ਜਨਾਹ ਵੀ ਹੋਇਆ, ਤੇ ਕੁਛ ਫੋਟੋਆਂ ਵੀ ਤੁਹਾਨੂੰ ਦਿਖਾਵਾਂਗੇ। ਇਹ ਲਾਈਵ ਵੀਡੀਓ 'ਚ ਇਹ ਤੁਹਾਨੂੰ ਨਾਲੋਂ ਨਾਲ ਦਿਖਾ ਵੀ ਦਿੰਦੇ ਆ। ਕੋਈ ਫੋਟੋਆਂ ਦੰਦੀ ਵੱਢੀਆਂ ਹੋਈਆਂ ਇਹਨਾਂ ਦੇ ਨਾਲ, ਕਰੂਰਤਾ ਵੀ ਹੋਈ ਆ। ਪਰ ਛੇ ਨੰਬਰ ਥਾਣੇ ਦੇ ਬਾਹਰ ਲਗਾਤਾਰ ਆਉਂਦੀਆਂ ਨੇ, ਹੱਥ 'ਚ ਦਰਖਾਸਤਾਂ ਫੜੀਆਂ ਹੋਈਆਂ ਨੇ, ਪਰ ਐਫ ਆਈ ਆਰ ਨਹੀਂ ਹੁੰਦੀ। ਮਹਿਲਾਵਾਂ ਦੇ ਹਿਸਾਬ ਨਾਲ ਪਹਿਲਾਂ ਤੋਂ ਫਸਟ ਜਿਹੜੀ ਐਫ ਆਈ ਆਰ ਜਿਹੜੀ ਹੋਣਾ ਅ, ਜ਼ਰੂਰੀ ਆ। ਆ ਤੁਹਾਨੂੰ ਇੱਕ ਫੋਟੋ ਦਿਖਾ ਦਿੰਦੇ ਆ, ਸ਼ਾਇਦ ਧੁੰਦਲੀ ਜਿਹੀ ਦਿਖੇ ਤੁਹਾਨੂੰ ਕੋਲ ਆ ਕੇ।
ਆ ਫੋਟੋ ਦੇ ਵਿੱਚ ਦੰਦੀ ਵੱਢੀ ਹੋਈ ਹੈ। ਤੁਹਾਨੂੰ ਇਹ ਲਾਈਵ ਤੋਂ ਬਾਅਦ ਅਸੀਂ ਇਹਨੂੰ ਐਡਿਟ ਕਰਕੇ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੰਦੀਆਂ ਵੱਢੀਆਂ ਹੋਈਆਂ ਨੇ ਤੇ ਉਹ ਭੈਣ ਵੀ ਨਾਲ ਖੜੀ ਆ। ਸੋ ਇਹ ਦੋ ਮਹਿਲਾਵਾਂ ਨੇ, ਹੋਰ ਜਥੇਬੰਦੀਆਂ ਵੀ ਆਈਆਂ ਹੋਈਆਂ ਨੇ, ਪ੍ਰਗਟ ਸਿੰਘ ਖਾਲਸਾ ਦਾ ਕਾਲਾ ਵੀ ਆਇਆ ਹੋਏ ਨੇ ਤੇ ਜੋ ਕਿ ਨਾਲ ਇਹ ਗੱਲ ਕਰਾਂਗੇ। ਪਹਿਲਾਂ ਇਹਨਾਂ ਸ਼ੁਰੂ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਕਵਲਜੀਤ ਕੌਰ।
ਤੁਹਾਡਾ?
ਰਾਜ ਕੌਰ।
ਇਹ ਕੀ ਮਾਮਲਾ ਕੀ ਹੈ? ਇੱਕ ਕੁਝ ਵੀਡੀਓ ਦਿਖਾਈ ਹੈ, ਦੁਬਾਰਾ ਟੱਪ ਕੇ ਤਾਲਾ ਤੋੜ ਰਹੇ ਨੇ, ਉਹ ਕੌਣ ਨੇ ਤੇ ਕੀ ਤੁਹਾਡੇ ਨਾਲ ਕੀ ਹੋਇਆ, ਕੀ ਮਾਮਲਾ ਕੀ, ਪੂਰਾ ਥੋੜਾ ਬਰੀਫ ਕਰ ਦਿਓ, ਲਾਈਵ ਹੀ ਚੱਲਦਾ ਪਿਆ ਸਾਡਾ।
ਸਰ, ਛੱਬੀ ਤਰੀਕ ਨੂੰ, ਠੀਕ ਹੈ, ਛੱਬੀ ਤਰੀਕ ਨੂੰ ਮੇਰੇ ਮਾਲਕ ਮਕਾਨਾਂ ਨਾਲ ਖਾਲੀ ਕਰਨ ਦੀ ਗੱਲ ਹੋ ਰਹੀ ਸੀ। ਉਹਨਾਂ ਨੇ ਕਹਿੰਦੇ ਅਸੀਂ ਨਿਊ ਜਨਤਾ ਨਗਰ ਚਾਰ ਨੰਬਰ ਗਲੀ, ਠੀਕ ਹੈ, ਪੈਟਰੋਲ ਪੰਪ ਦੇ ਨਾਲ ਹੀ ਆ।
ਕਿਹੜੀ ਜਗ੍ਹਾ ਰਹਿੰਦੇ ਹੋ? ਅੱਛਾ ਜੀ। ਜੀ। ਰੈਂਟਡ ਰਹਿੰਦੇ ਹੋ?
ਹਾਂਜੀ, ਦਿੰਦੇ ਆ।
ਕੀ ਮਾਮਲਾ ਕੀ ਹੋਇਆ?
ਮਾਮਲਾ ਉਹਨਾਂ ਨੇ ਖਾਲੀ ਕਰਨ ਦੀ ਮੰਗ ਕੀਤੀ ਸੀਗੀ। ਮੈਂ ਉਹਨਾਂ ਕੋਲ ਮਹੀਨੇ ਦਾ ਟਾਈਮ ਲਿੱਤਾ ਸੀਗਾ। ਮੈਂ ਕਿਹਾ ਵੀਰੇ, ਚੌਥੀ ਮੰਜ਼ਿਲ ਤੇ ਰਹਿੰਦੇ ਆ, ਖਾਲੀ ਕਰਨ ਨੂੰ ਸਾਨੂੰ ਮਕਾਨ ਦੇਖ ਲੈਣ ਦਿਓ ਇੱਧਰ ਉੱਧਰ, ਅਸੀਂ ਖਾਲੀ ਕਰ ਦਾਂਗੇ।
ਅੱਛਾ ਜੀ।
ਠੀਕ ਹੈ, ਫਿਰ ਵੀ ਮੈਂ ਤੀਹ ਤਰੀਕ ਤੇ ਕਹਿ ਦਿੱਤਾ ਸੀਗਾ ਕਿ ਤੀਹ ਤਰੀਕ ਤੇ ਖਾਲੀ ਕਰ ਦਾਂਗੀ। ਛੱਬੀ ਤਰੀਕ ਨੂੰ ਹਰਭਜਨ ਸਿੰਘ ਜੀ ਨਾਲ ਉਹਨਾਂ ਨੇ ਕੰਪਲੇਂਟ ਲੈ ਕੇ ਆਏ ਆ, ਕਹਿੰਦੇ ਦਰਵਾਜ਼ਾ ਖੋਲੋ।
ਜੀ
ਮੈਂ ਕਿਹਾ ਸਰ, ਚਾਬੀ ਹੈ ਨਹੀਂ, ਦਰਵਾਜ਼ਾ ਨਹੀਂ ਖੁੱਲੂਗਾ।
ਜੀ।
ਠੀਕ ਹੈ, ਉਹਨਾਂ ਨੇ ਬਹੁਤ ਦਰਵਾਜ਼ਾ ਖੜਕਾਇਆ, ਬਾਹਰ ਖੜੇ। ਮੈਂ ਕਿਹਾ ਸਰ, ਦਰਵਾਜ਼ਾ ਨਹੀਂ ਖੋਲਣਾ ਮੈਂ ਇਸ ਤਰ੍ਹਾਂ। ਹਰਭਜਨ ਜੀ ਬਾਹਰ ਜੀ ਬਾਹਰੋਂ ਕਹਿ ਰਹੇ ਆ, ਮੈਡਮ ਦਰਵਾਜ਼ਾ ਖੋਲ ਦੇ, ਨਹੀਂ ਤੇ ਮੈਂ ਤੇਰੇ ਤੇ ਦੋ ਪਰਚੇ ਕਰਨੇ ਆ ਇਕੱਠੇ।
ਜੀ ਜੀ।
ਠੀਕ ਹੈ, ਮੈਂ ਡਰਦੀ ਨੇ ਦਰਵਾਜ਼ਾ ਨਹੀਂ ਖੋਲਿਆ।
ਦਰਖਾਸਤ ਕਾਹਦੀ ਸੀਗੀ, ਪਤਾ ਕੀਤਾ?
ਬਸ ਕਦੀ ਨਹੀਂ,
ਜਦੋਂ ਹਰਭਜਨ ਜੀ ਆਏ, ਪੁੱਛਿਆ ਕਾਹਦੀ ਦਰਖਾਸਤ?
ਨਹੀਂ ਉਹਨਾਂ ਨੇ ਨਹੀਂ ਦੱਸਿਆ ਕੁਛ ਨਹੀਂ, ਬਸ ਇਹੀ ਗੱਲ ਕਹੀ, ਕਹਿੰਦੇ ਤੇਰੇ ਤੇ ਦੋ ਪਰਚੇ ਕਰਨੇ ਆ।
ਇਹ ਅੱਛਾ ਜੀ।
ਤੇ ਉਹਨਾਂ ਨੇ, ਮੈਂ ਦਰਵਾਜ਼ਾ ਨਹੀਂ ਖੋਲਿਆ, ਉਹਨਾਂ ਨੇ ਮਾਲਕ ਮਕਾਨ ਨੂੰ ਕਿਹਾ, ਕਹਿੰਦੇ ਅੰਦਰ ਟੱਪ।
ਇਹ ਲੋਕ ਜਿਹੜਾ ਤੁਸੀਂ ਲਾਇਆ ਹੋਇਆ ਸੀ,
ਸਾਡਾ ਅੰਦਰੋਂ ਦਰਵਾਜ਼ਾ ਲੋਕ ਲੱਗਾ ਹੋਇਆ ਸੀਗਾ।
ਉਹ ਲੋਕ ਕਿਸ ਕਾਰਨ ਲਾਇਆ? ਦੇਖੋ ਦੇਖੋ ਅਸੀਂ ਸੱਚ ਦੇ।
ਅਸੀਂ ਘਰੇ ਰਹਿੰਦੇ ਸੀਗੇ ਨਾ ਇਕੱਲੇ, ਚੌਥੀ ਮੰਜ਼ਿਲ ਤੇ ਰਹਿੰਦੇ ਸੀਗੇ।
ਅੱਛਾ ਜੀ। ਤਿੰਨ ਮੰਜ਼ਿਲਾਂ ਤੇ ਕੋਈ ਨਹੀਂ ਰਹਿੰਦਾ ਜੀ?
ਨਹੀਂ ਜੀ, ਖਾਲੀ ਸੀਗਾ ਸਾਰੇ।
ਅੱਛਾ।
ਠੀਕ ਹੈ, ਫਿਰ ਆਪਣੀ ਸੇਫਟੀ ਲਈ ਸਰ ਲੋਕ ਲਾ ਕੇ ਰੱਖਣਾ ਪੈਂਦਾ ਆਪਾਂ ਚੌਥੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਉਹਨਾਂ ਨੇ ਕੀ ਕੀਤਾ, ਉਹਨੂੰ ਮਾਲਕ ਮਕਾਨ ਉੱਪਰ ਚੜਾਇਆ, ਕਹਿੰਦੇ ਤਾਲਾ ਤੋੜ।
ਜੀ ਜੀ ਜੀ
ਮੌਕੇ ਦੀ ਮੇਰੇ ਕੋਲ ਵੀਡੀਓ ਆ। ਉਹਨੇ ਬੇਸਬਾਲ ਨਾਲ ਤਾਲਾ ਤੋੜਿਆ।
ਜੀ
ਠੀਕ ਹੈ, ਚਲੋ ਤਾਲਾ ਤੋੜ ਕੇ ਉਹਨਾਂ ਨੂੰ ਅੰਦਰ ਛੱਡ ਗਿਆ। ਕਹਿੰਦੇ ਤੁਸੀਂ ਚੌਥੀ ਮੰਜ਼ਿਲ ਤੇ ਰਹਿੰਦੇ ਹੋ ਨਾ, ਤੇ ਥੱਲੇ ਉਹਨਾਂ ਦਾ ਘਰ ਆ। ਮੈਂ ਕਿਹਾ ਕੋਈ ਗੱਲ ਨਹੀਂ ਰਾਜੇ, ਇਹਨੂੰ ਮੈਂ ਕਿਹਾ ਉੱਪਰ ਆ ਜਾ, ਅਸੀਂ ਨਹੀਂ ਬੋਲੇ ਕੁਛ।
ਜੀ
ਸਤਾਈ ਤਰੀਕ ਨੂੰ ਰਾਤ ਨੂੰ ਇਹਨਾਂ ਨੇ ਕੀ ਕੀਤਾ, ਅਸੀਂ ਪੜੋਸੀ ਦੇ ਘਰੇ ਬੈਠੇ ਹੋਏ ਸੀਗੇ, ਅਸੀਂ ਆ ਕੇ ਗੇਟ ਖੜਕਾਇਆ, ਉਹਨਾਂ ਨੇ ਦੇਖ ਲਿਆ ਦੋਨੇ ਬਾਹਰ ਚਲ ਗਈਆਂ ਵਾ।
ਜੀ
ਠੀਕ ਹੈ, ਸਾਨੂੰ ਨਹੀਂ ਪਤਾ ਅੰਦਰ ਕੋਈ ਲੇਡੀਜ਼ ਹੈਗੀ ਕਿ ਨਹੀਂ ਹੈਗੀ। ਠੀਕ ਹੈ, ਇੱਕ ਮੁੰਡਾ ਦੇਖਿਆ ਮੈਂ, ਸਿਰਫ ਇੱਕ ਮੁੰਡਾ ਸੀਗਾ।
ਜੀ
ਠੀਕ ਹੈ, ਛੇ ਜਣੇ ਪੰਜ ਜਣੇ ਅੰਦਰ ਵਾਲੇ ਕਮਰੇ 'ਚ ਸੀਗੇ। ਇਹ ਕੁੜੀ ਨੂੰ ਮੈਂ ਕਿਹਾ ਦਰਵਾਜ਼ਾ ਖੜਕਾ, ਖੜਕਾਈ ਗਈ, ਨਹੀਂ ਖੋਲਿਆ। ਇਹ ਕਹਿੰਦੀ ਦੀਦੀ ਮੈਂ ਉੱਪਰ ਦੀ ਚੜ੍ਹ ਕੇ ਆਵਾਜ਼ ਮਾਰ ਲੈਂਦੀ, ਸ਼ਾਇਦ ਲੇਡੀਜ਼ ਆ ਸੁੱਤੇ ਹੋਣਗੇ।
ਜੀ
ਠੀਕ ਹੈ, ਇਹ ਕਹਿੰਦੀ ਦੀਦੀ ਦਰਵਾਜ਼ਾ ਖੋਲ ਦੋ, ਤਾਂ ਵੀ ਨਹੀਂ ਕੋਈ ਬੋਲਿਆ। ਇੱਕ ਮੁੰਡੇ ਨੇ ਇਹਦੀ ਬਾਂਹ ਖਿੱਚੀ, ਅੰਦਰ ਨੂੰ ਲੈ ਗਿਆ।
ਜੀ ਜੀ ਜੀ
ਮੈਂ ਵੀ ਗੇਟ ਟੱਪ ਲਿਆ। ਠੀਕ ਹੈ, ਅਸੀਂ ਗੇਟ ਟੱਪ ਕੇ ਧੱਕਾ ਮਾਰ ਕੇ ਆਪਣੇ ਰੂਮ 'ਚ ਚਲ ਗਏ। ਅਸੀਂ ਅੰਦਰੋਂ ਕੁੰਡਾ ਲਾ ਲਿਆ, ਉਹਨਾਂ ਨੇ ਦਰਵਾਜ਼ਾ ਭੰਨਣਾ ਸ਼ੁਰੂ ਕਰਤਾ। ਠੀਕ ਹੈ, ਦਰਵਾਜ਼ਾ ਭੰਨ ਭੰਨੀ ਗਏ। ਮੈਂ ਕਿਹਾ ਵੀਰੇ ਦਰਵਾਜ਼ਾ ਨਹੀਂ ਖੋਲ ਸਕਦੇ, ਅਸੀਂ ਇਕੱਲੀ ਲੇਡੀਜ਼ ਆ, ਦਰਵਾਜ਼ਾ ਨਹੀਂ। ਕਹਿੰਦਾ ਤੇਰੇ ਨਾਲ ਕੋਈ ਹੋਣਾ। ਮੈਂ ਕਿਹਾ ਵੀਰੇ ਮੇਰੇ ਨਾਲ ਕੋਈ ਨਹੀਂ ਹੈ, ਤੁਸੀਂ ਬਾਰੀ ਤਾਂ ਨਹੀਂ। ਮੈਂ ਪਰਦਾ ਚੁੱਕ ਕੇ ਵੀ ਦਿਖਾਇਆ ਉਹਨੂੰ, ਸ਼ੀਸ਼ੇ ਦੀਆਂ ਬਾਰੀਆਂ।
ਹਾਂ
ਮੈਂ ਕਿਹਾ ਦੇਖੋ ਵੀਰੇ ਅਸੀਂ ਲੇਡੀਜ਼ ਆ, ਵੀ ਅਸੀਂ ਦਰਵਾਜ਼ਾ ਨਹੀਂ ਖੋਲ ਸਕਦੇ। ਉਹਨੇ ਲੱਤਾਂ ਮਾਰਨੀਆਂ ਸ਼ੁਰੂ ਕਰਤੀਆਂ ਦਰਵਾਜ਼ੇ ਨੂੰ।
ਜੀ
ਠੀਕ ਹੈ, ਪਹਿਲਾਂ ਮੇਰੇ ਸਿਰ 'ਚ ਬੇਸਬਾਲ ਮਾਰਿਆ ਉਹਨੇ, ਬੇਸਬਾਲ ਮਾਰ ਕੇ ਮੇਰਾ ਫੋਨ ਖੋ ਕੇ ਸਾਰੀਆਂ ਵੀਡੀਓ ਡਿਲੀਟ ਮਾਰਤੀਆਂ, ਫੋਨ ਤੋੜਤਾ।
ਜੀ।
ਠੀਕ ਹੈ। ਮ, ਇਹਨੂੰ ਵੀ ਕੁੱਟਣਾ ਸ਼ੁਰੂ ਕਰਤਾ। ਦੋ- ਤਿੰਨ ਜਾਣੇ ਇਹਦੇ ਵੱਲ ਹੋ ਗਏ, ਤਿੰਨ ਜਾਣੇ ਮੇਰੇ ਵੱਲ ਹੋ ਗਏ, ਠੀਕ ਹੈ। ਮਾਰ ਮਾਰ ਕੇ ਉਹਨਾਂ ਨੇ ਗਲਤ ਹਰਕਤਾਂ ਕੀਤੀਆਂ ਵੀਰੇ ਉੱਥੇ ਦੇ, ਇਹਦੇ ਮੂੰਹ ਤੇ ਦੰਦ ਮਾਰਿਆ ਕੁੜੀ ਦੇ, ਠੀਕ ਹੈ। ਮੇਰੇ ਸਿਰ 'ਚ ਬੇਸਬਲ ਮਾਰਿਆ, ਬਹੁਤ ਨੀਚ ਨੀਚ ਹਰਕਤਾਂ ਕੀਤੀਆਂ ਉਹਨਾਂ ਨੇ, ਠੀਕ ਹੈ। ਮੈਂ ਹੁਣ ਸਾਹਮਣੇ ਕਿਹਾ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ
ਤੇ ਫਿਰ ਉਹਨਾਂ ਨੇ ਮੈਨੂੰ ਨੀਚੇ ਲਿਆਂਦਾ, ਸਾਰਿਆਂ ਨੂੰ ਕਹਿੰਦੇ, ਉਹਨਾਂ ਨੂੰ ਕਹਿੰਦੇ ਸਮਾਨ ਥੱਲੇ ਲਾ ਲਓ ਇਹਦਾ। ਮੇਰਾ ਸਾਰਾ ਸਮਾਨ ਲਾ ਕੇ ਥੱਲੇ ਰਖਾਤਾ, ਸਾਨੂੰ ਪਿਛਲੇ ਕਮਰੇ 'ਚ ਬੰਦ ਕਰਤਾ, ਠੀਕ ਹੈ।
ਜੀ।
ਗ- ਗਲੀ 'ਚ ਜਦੋਂ ਚੀਕਾਂ ਦੀ ਆਵਾਜ਼ ਗਈ, ਕਿਸੇ ਨੇ ਬਾਹਰੋਂ ਫੋਨ ਕੀਤਾ ਪੀਸੀਆਰ ਵਾਲਿਆਂ ਨੂੰ।
ਜੀ।
ਪੀਸੀਆਰ ਵਾਲਿਆਂ ਨੂੰ ਜਦੋਂ ਉਹਨਾਂ ਨੇ ਬਾਹਰੋਂ ਫੋਨ ਕੀਤਾ ਨਾ, ਉਹਨਾਂ ਪੀਸੀਆਰ ਵਾਲਾ ਆਈ, ਦਰਵਾਜ਼ਾ ਲੋਕ ਖੋਲਿਆ ਉਹਨਾਂ ਨੇ, ਪੀਸੀਆਰ ਵਾਲਿਆਂ ਨੂੰ ਅੰਦਰ ਬੰਦ ਕਰ ਲਿਆ।
ਜੀ।
ਫਿਰ ਲੋਕ ਕਰਤਾ। ਮੈਂ ਕਿਹਾ ਸਰ, ਅਸੀਂ ਬਾਹਰ ਜਾਣਾ ਵਾ, ਠੀਕ ਹੈ, ਸਾਨੂੰ ਬਾਹਰ ਜਾਣ ਦਿਓ।
ਉਸ ਵੇਲੇ ਤੱਕ ਤੁਹਾਡੇ ਨਾਲ ਜਿਹੜਾ ਕੀ ਆ ਕਰੂਰਤਾ ਹੋ ਚੁੱਕੀ, ਤੁਹਾਡਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਸਾਡੇ ਨਾਲ ਜ਼ਬਰ ਜਿਹੜਾ ਹੋਇਆ ਹੋ ਚੁੱਕਾ ਸੀ?
ਹਾਂਜੀ, ਸਾਰਾ ਕੁਝ ਹੋ ਚੁੱਕਿਆ।
ਤੁਸੀਂ ਪੀਸੀਆਰ ਵਾਲਿਆਂ ਨੂੰ ਦੱਸਿਆ?
ਪੀਸੀਆਰ ਵਾਲਿਆਂ ਨੂੰ ਵੀ ਦੱਸਿਆ।
ਅੱਛਾ ਜੀ,
ਮੈਂ ਉਹਨਾਂ ਨੂੰ ਕਿਹਾ ਪੀਸੀਆਰ ਵਾਲਿਆਂ ਨੂੰ, ਮੈਂ ਕਿਹਾ ਵੀਰ ਜੀ ਗੇਟ ਖਲਵਾ ਦਿਓ। ਉਹਨਾਂ ਦਾ ਬੰਦਾ ਬੋਲਦਾ ਮਾਲਕ ਮਕਾਨ, ਕਹਿੰਦਾ ਹਜੇ ਜਦੋਂ ਸਾਡਾ ਆਈਓ ਆਊਗਾ ਨਾ ਹਰਭਜਨ ਸਿੰਘ ਜੀ, ਉਦੋਂ ਗੇਟ ਖੁੱਲੂਗਾ, ਉਸ ਤੋਂ ਪਹਿਲਾਂ ਗੇਟ ਨਹੀਂ ਖੁੱਲਣਾ, ਠੀਕ ਹੈ।
ਅੱਛਾ ਜੀ,
ਆਈਓ ਆਇਆ ਉਹਨਾਂ ਦਾ ਹਰਭਜਨ ਸਿੰਘ ਜੀ, ਉਹਨਾਂ ਨੇ ਗੇਟ ਖੋਲ੍ਹਿਆ, ਠੀਕ ਹੈ। ਮੇਰੇ ਮੂੰਹ 'ਚ ਬੀੜੀ ਲਾ ਰਿਹਾ ਵਾ, ਠੀਕ ਹੈ। ਡਰਿੰਕ ਮੇਰੇ ਮੂੰਹ 'ਚ ਪਾ ਰਿਹਾ, ਡਰਿੰਕ ਪੀਏਂਗੀ ਕਹਿੰਦਾ, ਬੀੜੀ ਪੀਏਂਗੀ ਕਹਿੰਦਾ, ਦੇਖ ਤੂੰ ਅਸੀਂ ਮਲੇਰਕੋਟਲੇ ਬਦਮਾਸ਼ ਹੁੰਨੇ ਆ, ਜੱਟ ਹੁੰਨੇ ਆ, ਤੂੰ ਸਾਡੇ ਨਾਲ ਪੰਗਾ ਕਿੱਦਾਂ ਲੈ ਲਿਆ ਮੈਨੂੰ ਕਹਿੰਦਾ, ਠੀਕ ਹੈ।
ਅੱਛਾ ਜੀ
ਕਹਿੰਦਾ ਸੱਤ ਪਰਤੇ ਚੱਲਦੇ ਆ ਮੇਰੇ ਤੇ, ਕਹਿੰਦਾ ਅੱਠਵਾਂ ਤੁਹਾਨੂੰ ਮਾਰ ਕੇ ਕਹਿੰਦਾ ਪਵਾ ਲੂੰਗਾ ਨਾ, ਮੈਨੂੰ ਕੋਈ ਫਰਕ ਨਹੀਂ ਪੈਣਾ, ਠੀਕ ਹੈ।
ਜੀ। ਇਹ ਜੇ ਜਿਹੜੀ ਉਸ ਵੇਲੇ ਮਹਿਲਾਵਾਂ ਵੀ ਕੋਲ ਹੀ ਸੀ ਕਿ ਸਿਰਫ ਬ- ਬੰਦੇ ਸੀਗੇ?
ਕੋਈ ਬੰਦੇ ਹੀ ਸੀਗੇ, ਲੇਡੀਜ਼ ਕੋਈ ਨਹੀਂ ਸੀਗੀ।
ਬੰਦੇ। ਸੋ ਅ, ਤੁਹਾਡੇ ਦੰਦੀ ਤੁਹਾਡੇ ਵੱਢੀ ਜੀ, ਤੁਹਾਡੇ ਨਾਲ ਵੀ ਜ਼ਬਰ ਜਨਾਹ ਹੋਇਆ?
ਹਾਂਜੀ। ਹਾਂਜੀ।
ਤੇ ਇੱਕ ਗੱਲ ਕਹਿ ਤੁਹਾਨੂੰ ਇੱਥੇ ਪ੍ਰਸ਼ਾਸਨ, ਤੁਸੀਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਵੀ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿਹਾ ਜਾਂਦਾ ਵਲਗਰ ਲੈਂਗੁਏਜ ਯੂਜ਼ ਕੀਤੀ ਜਾਂਦੀ ਹੈ, ਜਾਣੀ ਕਿ ਜਿੱਦਾਂ ਪ੍ਰੋਸਟੀਟਿਊਸ਼ਨ ਨੂੰ ਕਿਹਾ ਜਾਂਦਾ। ਪਰ ਇੱਕ ਤੁਹਾਡਾ ਕਿੱਤਾ ਆ, ਹਰ ਇੱਕ ਦਾ ਆਪਣਾ ਕਿੱਤਾ ਹੁੰਦਾ, ਕੋਈ ਕਸਾਈ ਹੈ ਤੇ ਕੋਈ ਇਹ ਪੁਜਾਰੀ ਹੈ, ਤੇ ਕਿਸੇ ਦਾ ਵੀ ਆਪਣਾ ਆਪਣਾ ਕਿੱਤਾ, ਕੋਈ ਵੀ ਆਪਣਾ ਕਿੱਤਾ ਕਰ ਸਕਦਾ ਹੈ। ਤੇ ਤੁਹਾਡਾ ਕਿੱਤਾ ਤੁਸੀਂ ਕਰਦੇ ਹੋ, ਤੁਹਾਡਾ ਪ੍ਰੋਫੈਸ਼ਨ ਹੈ ਐਜ਼ ਏ ਡਾਂਸਿੰਗ ਜਾਂ ਐਜ਼ ਏ ਕੁਛ, ਫਿਰ ਵੀ ਤੁਹਾਨੂੰ ਇੱਥੇ ਆ ਕੇ ਜਿਹੜੇ ਕਿ ਜਦੋਂ ਤੁਸੀਂ ਇੱਥੇ ਆਏ ਹੋ ਤੁਹਾਨੂੰ ਵਲਗਰ ਲੈਂਗੁਏਜ ਯੂਜ਼ ਕੀਤੀ, ਕਿਹੜੇ ਕਿਹੜੇ ਕੀ ਕਿਹਾ ਗਿਆ ਤੇ ਕੀ ਤੁਹਾਨੂੰ ਇਨਸਾਫ ਲਈ ਕੀ ਕੁਝ ਕਰਨਾ ਪੈ ਰਿਹਾ?
ਸਾਨੂੰ ਅਸੀਂ ਇੰਨੇ ਟਾਈਮ ਤੋਂ ਘੁੰਮਦੇ ਫਿਰਦੇ ਪਏ, ਇੱਕ ਹਫ਼ਤੇ ਤੋਂ ਜ਼ਿਆਦਾ ਹੋ ਗਿਆ, ਇੱਕ ਹਫ਼ਤਾ
ਜੀ
ਜਿੱਦਣ ਅਸੀਂ ਇੱਥੇ ਰਾਤ ਨੂੰ ਆਏ ਆ ਨਾ ਸਰ,
ਚੱਲਿਆ, ਕੋਈ ਵੀ ਸੁਣਵਾਈ ਕੀਤੀ ਗਈ।
ਜੀ
ਉਸ ਦਿਨ ਹਰਭਜਨ ਸਿੰਘ ਨੂੰ ਮੈਂ ਕਿਹਾ, ਮੈਂ ਕਿਹਾ ਸਰ ਸਾਡੀ ਕੰਪਲੇਂਟ ਲਿਖੋ, ਉਹਨਾਂ ਨੇ ਆਪਣੀ ਮਰਜ਼ੀ ਨਾਲ ਲਿਖੀ ਆ, ਠੀਕ ਹੈ।
ਜੀ
ਦੂਸਰੇ ਦਿਨ ਮੈਂ ਸਵੇਰੇ ਆਈ ਆ, ਠੀਕ ਹੈ, ਮੈਨੂੰ ਉਹਨਾਂ ਨੇ ਫੋਨ ਕਰਕੇ ਬੁਲਾਇਆ, ਕਹਿੰਦੇ ਇੱਥੇ ਆਓ, ਦੂਜੀ ਪਾਰਟੀ ਪਹੁੰਚੀ ਆ।
ਜੀ।
ਮੈਂ ਕਿਹਾ ਸਰ ਮੈਂ ਆ ਰਹੀ ਆ। ਕੈਮਰੇ ਸਾਹਮਣੇ ਲੱਗੇ ਸੀਗਾ, ਕਹਿੰਦੇ ਮੇਰੇ ਨਾਲ ਛੋਟੀ ਆਵਾਜ਼ 'ਚ ਗੱਲ ਕਰੀ, ਉੱਚੀ ਆਵਾਜ਼ ਨਾ ਕਰੀ। ਮੈਂ ਕਿਹਾ ਸਰ ਮੈਂ ਤੇ ਕੰਪਲੇਂਟ ਲਿਖਾਉਣ ਆਈ ਆ, ਜੋ ਮੇਰੇ ਨਾਲ ਗਲਤ ਹੋਇਆ, ਮਾਰਪੀਟ ਹੋਈ, ਤੁਸੀਂ ਕੰਪਲੇਂਟ ਦੋ ਤਰਫੀ ਗੱਲ ਨਾ ਕਰੋ, ਇੱਕ ਤਰਫੀ ਗੱਲ ਕਰੋ।
ਜਦੋਂ ਤੁਸੀਂ ਘਰੋਂ ਨਿਕਲੇ ਹੋ, ਜਦੋਂ ਹਰਭਜਨ ਆਇਆ ਘਰੋਂ, ਫਿਰ ਤੁਸੀਂ ਉਸੇ ਵੇਲੇ ਜਾ ਕੇ ਮੈਡੀਕਲ ਕਰਾਇਆ?
ਹਾਂਜੀ ਹਾਂਜੀ, ਉਸ ਰਾਤ ਸਾਡਾ ਮੈਡੀਕਲ, ਹਾਂਜੀ ਹਾਂਜੀ, ਸਾਰਾ ਕੁਝ ਦੱਸਿਆ।
ਉਸੇ ਵੇਲੇ ਮੈਡੀਕਲ ਕਰਾਇਆ। ਤੁਸੀਂ ਉਹਨੂੰ ਦੱਸਿਆ ਵੀ ਮੇਰੇ ਨਾਲ ਰੇਪ ਹੋਇਆ? ਇਹਨਾਂ ਨੇ ਅਹ, ਹਰਭਜਨ ਨੇ ਉਸ ਵੇਲੇ ਦੂਜੀ ਪਾਰਟੀ ਕੋਈ ਵੀ ਆਈਓ, ਅਸੀਂ ਨਾਮ ਲੈ ਰਹੇ ਹਾਂ, ਕੋਈ ਵੀ ਦੂਜੀ ਪਾਰਟੀ, ਉਹਨਾਂ ਦਾ ਮੈਡੀਕਲ ਕਰਾਇਆ ਫਿਰ ਜਾ ਕੇ ਵੀ ਰੇਪ ਕੀਤਾ ਕਿ ਨਹੀਂ ਕੀਤਾ?
ਨਹੀਂ ਜੀ, ਸਾਡੇ ਨਾਲ ਹੀ ਨਹੀਂ ਗਏ ਉਹ,
ਸਾਡੇ ਨਾਲ
ਤੁਹਾਡੇ ਨਾਲ ਨਹੀਂ ਗਏ?
ਨਹੀਂ, ਬਸ ਉਹਨਾਂ ਦੇ ਨਾਲ ਹੀ।
ਵੀ ਨਹੀਂ ਗਏ।
ਤੁਸੀਂ ਜਾ ਕੇ ਸਿਵਲ 'ਚ ਕੀ ਕਿਹਾ ਵੀ ਸਾਡਾ ਰੇਪ ਹੋਇਆ? ਉਹਨਾਂ ਨੇ ਤੁਹਾਡੀ ਰੇਪ ਦੇ ਜਿਹੜਾ ਕਿ ਰੇਪ ਦਾ ਮੈਡੀਕਲ ਨੂੰ ਕੀਤਾ
ਮੈਡਮ ਜੀ ਨੇ ਪੁੱਛਿਆ, ਹਾਂਜੀ, ਉਹਨਾਂ ਨੇ ਮੈਡਮ ਜੀ ਨੇ ਪੁੱਛਿਆ ਵੀ ਸਾਡੇ ਨਾਲ ਪੁਲਿਸ ਨਹੀਂ ਆਈ। ਮੈਂ ਉਹਨਾਂ ਨੂੰ ਕਿਹਾ ਮੈਡਮ ਜੀ ਸਾਡੀ ਸੁਣਵਾਈ ਨਹੀਂ ਹੋ ਰਹੀ, ਸਾਡੇ ਨਾਲ ਕੋਈ ਨਹੀਂ ਤੁਰ ਰਿਹਾ, ਠੀਕ ਹੈ।
ਜੀ।
ਜਦੋਂ ਮੈਡੀਕਲ ਕਰਵਾ ਲਿਆ, ਜਦੋਂ ਮੈਂ ਥਾਣੇ 'ਚ ਆਈ ਆ ਨਾ, ਮੈਡੀਕਲ ਕਰਵਾ ਕੇ ਛੇ ਨੰਬਰ 'ਚ ਪਹੁੰਚੀ, ਦੂਜੀ ਪਾਰਟੀ ਬੈਠੀ ਹੋਈ ਸੀ ਹਰਭਜਨ ਪੰਜ ਜੀ ਦੇ ਕੋਲ।
ਅੱਛਾ
ਕਹਿੰਦੇ ਫੈਸਲਾ ਕਰ ਲਾ ਮੈਨੂੰ, ਕਹਿੰਦੇ ਕਹਿੰਦੇ ਬੀਬੀ ਤੇਰੇ ਤੇ ਦੋ ਪਰਚੇ ਹੋਣੇ ਆ, ਫੈਸਲਾ ਕਰ ਲਾ।
ਅੱਛਾ ਜੀ ਜੀ
ਮੈਂ ਕਿਹਾ ਸਰ ਮੈਂ ਫੈਸਲਾ ਨਹੀਂ, ਤੁਸੀਂ ਮੇਰੀ ਕੰਪਲੇਂਟ ਲਿਖੋ। ਕਹਿੰਦੇ ਜਿੱਥੇ ਮਰਜ਼ੀ ਭੱਜ ਲਾ ਜਾ, ਕਹਿੰਦੇ ਤੇਰੀ ਕੰਪਲੇਂਟ ਨਹੀਂ ਲਿਖੀ ਜਾਣੀ, ਜਾ ਜਿੱਥੇ ਮਰਜ਼ੀ ਭੱਜ ਲਾ, ਮੈਨੂੰ ਕਹਿੰਦੇ, ਠੀਕ ਹੈ। ਮੈਂ ਉਸ ਤੋਂ ਬਾਅਦ ਡੀਸੀ ਪੇਸ਼ ਹੋਈ ਆ, ਡੀਸੀ ਤੋਂ ਜਾ ਕੇ ਪੇਸ਼ ਹੋ ਗਈ।
ਜੀ।
ਫਿਰ ਮੈਂ ਇਹਨਾਂ ਕੋਲ ਨਹੀਂ ਆਈ, ਇਹਨਾਂ ਦੇ ਮੈਨੂੰ ਦੋ ਤਿੰਨ ਵਾਰੀ ਕੋਲ ਆਈ ਆ, ਰਾਜੇ ਉਹ ਬੰਦੇ ਥੋੜੇ ਜਿਹੇ ਤਗੜੇ ਆ, ਠੀਕ ਹੈ, ਤੂੰ ਬੈਠ ਕੇ ਫੈਸਲਾ ਕਰ ਲਾ, ਗੱਲ ਕਰ ਲਾ, ਅਸੀਂ ਛਿੱਤਰ ਖਾ ਕੇ, ਅਸੀਂ ਇੰਨਾ ਕੁਛ ਕਰਵਾ ਕੇ ਅਸੀਂ ਫੈਸਲਾ ਕਰ ਲਈਏ।
ਜਦੋਂ ਜਬਰ ਕਿੰਨੇ ਕੁ ਜਾਣੇ ਸੀਗੇ ਜਬਰ ਜਨਾਹ ਜਦੋਂ ਤੁਹਾਡਾ?
ਜਿਹਦੇ ਦਿਲ ਤੇ ਜਿੱਤੇ ਬੀਤੀ ਹੁੰਦੀ ਉਹਨੂੰ ਪਤਾ।
ਛੇ ਜਾਣੇ।
ਛੇ ਜਣੇ।
ਛੇ ਨੇ ਤੁਹਾਡਾ ਰੇਪ ਕੀਤਾ? ਛੇ ਨੇ ਕੀਤਾ ਕੁਝ, ਇੱਕ ਦੋ ਨੇ?
ਹਾਂਜੀ ਹਾਂਜੀ। ਛੇ ਜਣੇ,
ਛੇ ਨੇ ਰੇਪ ਕੀਤਾ।
ਛੇ ਛੇ ਛੇ।
ਛੇ ਜਣੇ।
ਸੋ ਛੇ ਬੰਦੇ ਰੇਪ ਕਰਦੇ ਨੇ। ਮੈਡੀਕਲ ਇਹਨਾਂ ਭੈਣਾਂ ਵੱਲੋਂ ਕਰਾਇਆ ਜਾਂਦਾ ਨੇ, ਚਾਹੇ ਕੋਈ ਨੇ, ਸਾਡੀਆਂ ਤਾਂ ਭੈਣਾਂ ਹੀ ਨੇ। ਮੈਡੀਕਲ ਇਹਨਾਂ ਵੱਲੋਂ ਕਰਾਇਆ ਜਾਂਦਾ ਆ। ਜੇ ਉਹ ਸੱਚੇ ਸੀਗੇ ਤੇ ਆਈਓ ਵੱਲੋਂ ਉਹਨਾਂ ਦਾ ਵੀ ਮੈਡੀਕਲ ਕਰਾ ਲੈਂਦੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ। ਕਿਉਂਕਿ ਜੇ ਇਹ ਕਹਿ ਰਹੀਆਂ ਰੇਪ ਹੋਇਆ ਤੇ ਦੂਜੀ ਪਾਰਟੀ ਦਾ ਮੈਡੀਕਲ ਕਰਾ ਕੇ ਇਹਨਾਂ ਨੂੰ ਝੂਠਾ ਸਾਬਤ ਕਰਕੇ ਇਹਨਾਂ ਤੇ ਇੱਕ ਸੌ ਬਿਆਸੀ ਦੀ ਕਾਰਵਾਈ ਕਰ ਦਿੰਦੇ। ਪਰ ਮਾਮਲਾ ਜਿਹੜਾ ਕੀ ਹੈ, ਦੱਸ ਦਈਏ ਕਿ ਇੱਕ ਹਫ਼ਤੇ ਤੋਂ ਲਟਕ ਰਿਹਾ, ਹੱਥ 'ਚ ਦਰਖਾਸਤਾਂ ਨੇ, ਇਲਜ਼ਾਮ ਲੱਗ ਰਹੇ ਨੇ ਏਐਸਆਈ ਤੇ, ਤੇ ਇੱਥੇ ਇਹ ਦਰਬਦਰ ਭਟਕਦੀਆਂ ਨੇ। ਖਾਲਸਾ ਪੰਥ ਦੀ ਫੌਜ ਨਾਲ ਆਈ ਆ। ਸੋ ਕਹਿ ਦਿੰਦੇ ਨੇ ਨਿਹੰਗ ਤਾਂ ਵਿਹਲੇ ਹੀ ਆ, ਵਿਹਲੇ ਨਿਹੰਗਾਂ ਨਾਲ ਵੀ ਗੱਲ ਕਰ ਲੈਂਦੇ। ਵਿਹਲੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਇਦ ਇਹਨਾਂ ਦੀਆਂ ਨਜ਼ਰਾਂ 'ਚ ਵਿਹਲੇ ਹੋਵਾਂਗੇ, ਪਰ ਜਿੰਨੀਆਂ ਸਾਡੇ ਸਿਰ ਤੇ ਗ੍ਰਸਤੀਆਂ ਉਹ ਅਸੀਂ ਜਾਣਦੇ ਹਾਂ। ਸਾਡਾ ਖਰਚਾ ਇਹ ਨਹੀਂ ਭਰਦੇ।
ਜੀ
ਸਾਡੇ ਘਰ ਦੇ ਜਿਹੜੇ ਖਰਚੇ ਆ ਨਾ, ਇਹਨਾਂ ਦੇ ਪਿਓ ਦਾਦੇ ਵੀ ਨਹੀਂ ਦੇ ਸਕਦੇ ਇਹਨੇ ਸਾਡੇ ਸਾਡੇ ਘਰ ਦੇ ਖਰਚੇ ਆ। ਤੋਂ ਬੇਨਤੀ ਇਹੀ ਕਰਾਂਗੇ ਕਿ ਇਸ ਪੰਜਾਬ ਦੇ ਵਿੱਚ ਜਿਹੜੇ ਗਜਨੀ ਦੇ ਬਾਜ਼ਾਰਾਂ 'ਚੋਂ ਧੀਆਂ ਦੇ ਜ਼ੁਲਮ ਹੁੰਦੇ ਛੁਡਾ ਕੇ ਲੈਂਦੇ ਸੀ, ਉਹ ਵਿਹਲੇ ਹੀ ਸੀਗੇ।
ਜੀ
ਜਿਹੜੇ ਅਠਾਰਵੀਂ ਸਦੀ ਦੇ ਜਰਨੈਲ ਜੰਗਾਂ ਕਰਕੇ ਜਿਹੜੇ ਧਰਮ ਨੂੰ ਬਚਾਉਂਦੇ ਸੀ, ਉਹ ਵਿਹਲੇ ਸੀਗੇ।
ਬਿਲਕੁਲ
ਗੁਰੂ ਤੇਗ ਬਹਾਦਰ ਜੀ ਹਿੰਦੂ ਧਰਮ ਲਈ ਕੁਰਬਾਨੀ ਦੇ ਕੇ ਉਹ ਵਿਹਲੇ ਸੀਗੇ।
ਬਿਲਕੁਲ ਜੀ,
ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਪੁੱਤਰ ਵਾਰ ਤੇ ਧਰਮ ਲਈ, ਉਹ ਵਿਹਲੇ ਹੀ ਸੀਗੇ।
ਵਿਹਲੇ ਹੀ ਸੀ
ਅਸੀਂ ਵਿਹਲੇ ਆ?
ਬਿਲਕੁਲ,
ਧੀਆਂ ਨਾਲ ਸਰੇਆਮ ਜ਼ੁਲਮ ਹੁੰਦਾ ਆ, ਲੋਕ ਸਾਨੂੰ ਵਿਹਲੇ ਸਮਝਦੇ ਆ।
ਕਿਉਂਕਿ ਤੁਸੀਂ ਹਰ ਵੇਲੇ ਖੜ ਜਾਂਦੇ ਹੋ ਨਾ ਲੋਕਾਂ ਨੂੰ। ਜੇ ਪੁਲਿਸ ਆਪਣਾ ਧਰਮ ਨਿਭਾਵੇ ਫਿਰ ਸਾਨੂੰ ਵੀ ਜਿਹੜੇ ਲੋਕ ਕਹਿੰਦੇ ਆ ਵਿਹਲੇ, ਉਹਨਾਂ ਨੂੰ ਕਹਿਣ ਦਾ ਮੌਕਾ ਨਾ ਮਿਲੇ ਨਾ।
ਸਾਡੀਆਂ ਜ਼ਮੀਰਾਂ ਜਾਗਦੀਆਂ, ਅਸੀਂ ਜਾਗਦੀ ਜ਼ਮੀਰ ਵਾਲੇ ਆ, ਮਰੀਆਂ ਜ਼ਮੀਰ ਵਾਲੇ ਨਹੀਂ ਖੜਦੇ, ਨਾ ਖੜਨ।
ਜੀ ਜੀ।
ਸਾਡੇ ਘਰ ਵੀ ਧੀਆਂ ਨੇ, ਸਾਨੂੰ ਗੁਰੂ ਮਹਾਰਾਜ ਨੇ ਹੁਕਮ ਲਾਇਆ ਹੋਇਆ ਕਿ ਧੀਆਂ ਲਈ ਖੜਨਾ। ਇਹ ਲੋਕਾਂ ਨੇ ਝੂਠੇ ਪੋਸਟਰ ਕੰਧਾਂ ਕੌਲਿਆਂ ਪੁਲਾਂ ਲਿਖਿਆ, ਧੀ ਬੱਚੀ ਬਚਾਓ ਬੱਚੀ ਪੜਾਓ। ਕਿਹੜਾ ਕਾਨੂੰਨ ਆ ਉਹ ਪੂਰਾ ਕਰਕੇ ਵਿਖਾਵੇ।
ਖਾਲਸਾ ਜੀ, ਇੱਕ ਸਵਾਲ ਆਉਂਦਾ ਆ, ਇਹਨਾਂ ਨੂੰ ਇਹਨਾਂ ਨੂੰ ਡਾਂਸਰ ਕਹਿ ਕੇ ਸੰਬੋਧਨ ਕੀਤਾ ਜਾਂਦਾ। ਇੱਕ ਜੇ ਕਿਸੇ ਹਾਈ ਸੁਸਾਇਟੀ ਵਾਲੀ ਲੇਡੀਜ਼ ਕੋਈ ਡਾਂਸ ਕਰੇ, ਫਿਲਮਾਂ 'ਚ ਕੰਮ ਕਰੇ, ਉਹਨੂੰ ਕਹਿੰਦੇ ਸੁਸਾਇਟੀ ਹੈ। ਮਿਡਲ ਕਲਾਸ ਦੀ ਗੱਲ ਕਰ ਲਏ, ਉਹ ਕਹਿੰਦੇ ਆ ਵੀ ਪ੍ਰੋਫੈਸ਼ਨ ਆ। ਜੇ ਕੋਈ ਮਿਡਲ ਗਰੀਬ ਘਰ ਦੀ ਧੀ ਇਸ ਕੰਮ ਦੇ ਵਿੱਚ ਆਪਣੀ ਰੋਜੀ ਰੋਟੀ ਲਈ ਆ ਜਾਏ, ਉਹਨੂੰ ਫਿਰ ਕਿਉਂ ਇਦਾਂ ਦੇ ਨਾਮ ਨਾਲ ਸੰਬੋਧਨ ਕੀਤਾ ਜਾਂਦਾ, ਕਿਉਂ ਗਲਤ ਕਿਹਾ ਜਾਂਦਾ ਕਿ ਇਹਨਾਂ ਦਾ ਜੀਣ ਦਾ ਹੱਕ ਨਹੀਂ? ਇਹ ਕੀ ਫਿਰ ਹੁਣ ਮੈਂ ਉਹ ਲੈਂਗੁਏਜ ਯੂਜ਼ ਕਰ, ਕੀ ਇਹ ਗਲਤ ਕੰਮ ਕਰਨ ਤਾਂ ਫਿਰ ਇਹਨਾਂ ਨੂੰ ਜੀਣ ਦਾ ਮੌਕਾ ਮਿਲੇਗਾ ਕਿ ਜਿਹੜਾ ਆਪਣਾ ਨੱਚ ਟੱਪ ਕੇ ਵੀ ਜੇ ਰੋਟੀ ਕਮਾਉਂਦੀਆਂ ਫਿਰ ਵੀ ਜੀਣ ਨਹੀਂ ਦਿੱਤਾ ਜਾਂਦਾ?
ਦੇਖੋ ਜੀ, ਕੰਮ ਕੋਈ ਆ, ਕੰਮ ਹੀ ਆ। ਉਹਨਾਂ ਦਾ ਕਰੈਕਟਰ ਗਲਤ ਨਹੀਂ ਵੇਖਿਆ ਜਾਂਦਾ।
ਜੀ
ਕਈ ਧੀਆਂ ਭੈਣਾਂ ਲੋਕਾਂ ਵੱਡਿਆਂ ਘਰਾਂ ਦੇ ਵਿੱਚ ਚੌਂਕਾ ਬਰਤਨ ਦਾ ਕੰਮ ਕਰਦੀਆਂ, ਝਾੜੂ ਪੋਚੇ ਦਾ ਕੰਮ ਕਰਦੀਆਂ ਨੇ, ਕੋਈ ਕਿਤੇ ਬਿਜ਼ਨਸ ਕਰਦੀਆਂ, ਕੋਈ ਕੰਮ ਕਰਦੀਆਂ, ਮਿਹਨਤ ਕਰਦੀਆਂ, ਚੋਰੀ ਤੇ ਨਹੀਂ ਕਰਦੀਆਂ, ਇਹ ਆਪਣੀ ਮਿਹਨਤ ਕਰਦੀਆਂ ਨੇ, ਜਿਹੜੀਆਂ ਮਿਹਨਤ ਵਿੱਚ ਕੰਮ ਕਰਕੇ ਆਪਣਾ ਨਾਮ ਦਿਖਾਉਂਦੀਆਂ ਨੇ।
ਜੀ ਹਰਭਜਨ ਜੀ ਪਾਲ
ਤੇ ਇਹਨਾਂ ਨੇ ਕੀ ਮਾੜਾ ਕੀਤਾ?
ਜੀ
ਜੇ ਮਕਾਨ ਰੈਂਟ ਤੇ ਰਹਿ ਰਹੀਆਂ, ਜੇ ਤੁਹਾਡਾ ਕਿਰਾਇਆ ਨਹੀਂ ਦਿੱਤਾ ਜਾਂ ਤੁਹਾਡੇ ਨਾਲ ਕੋਈ ਜ਼ੁਲਮ ਕੀਤਾ ਆ ਜਾਂ ਤੁਹਾਡੇ ਮਕਾਨ ਦੇ ਵਿੱਚ ਕੋਈ ਇਹੋ ਜਿਹਾ ਗਲਤੀ ਹਰਕਤ ਕੀਤੀ ਆ, ਅਸੀਂ ਕਹਿੰਦੇ ਸਾਨੂੰ ਸਬੂਤ ਦੇ ਦਿਓ, ਅਸੀਂ ਧੀਆਂ ਨੂੰ ਆਪ ਹੀ ਬਲੀ ਚਾੜ ਦਿਆਂਗੇ।
ਜੀ।
ਪਰ ਅਸੀਂ ਸੱਚ ਹੱਕ ਲਈ ਖੜੇ ਆ। ਇਹ ਨਹੀਂ ਕਹਿਣ ਲੋਕ, ਇਹ ਨਾ ਕਹਿਣ ਕਿ ਇਹ ਡਾਂਸਰਾਂ ਦੇ ਪਿੱਛੇ ਨਿਹੰਗ ਖੜ ਗਏ ਆ। ਨਹੀਂ, ਅਸੀਂ ਉਹਨਾਂ ਦੀ ਸੱਚਾਈ ਪਿੱਛੇ ਖੜੇ ਆ।
ਸੋ ਹਰਭਜਨ ਜੀ, ਹੈਲੋ
ਹਾਂਜੀ ਹਾਂਜੀ
ਹਰਭਜਨ ਜੀ, ਮਨੋਜ ਹੀਰਾ ਬੋਲਦਾ ਜੀ, ਪੱਤਰਕਾਰ।
ਇਹਦੇ ਵਿੱਚ ਕਿਵੇਂ ਜੀ?
ਵਧੀਆ। ਹਰਭਜਨ ਜੀ, ਥਾਣੇ ਦੇ ਬਾਹਰ ਖੜੇ ਆ, ਲੇਡੀਜ਼ ਦੋ ਖੜੀਆਂ ਨੇ, ਇਲਜ਼ਾਮ ਲੱਗ ਰਹੇ ਨੇ ਵੀ ਇਹਨਾਂ ਨਾਲ ਜਬਰ ਜਨਾਹ ਹੋਇਆ ਹੈ, ਹਜੇ ਤੱਕ ਇਹਨਾਂ ਦੀ ਕੋਈ ਐਫ ਆਈ ਆਰ ਨਹੀਂ, ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਦੇਖੋ ਜੀ, ਮੁੱਖ ਅਫਸਰ ਸਾਹਿਬ ਆਣੇ, ਮੈਂ ਐਕਚੁਅਲੀ ਕੋਰਟ ਵਿੱਚ ਗਿਆ ਹਾਂ, ਹੁਣੀ ਗਿਆ, ਥੋੜੀ ਦੇਰ ਪਹਿਲਾਂ ਹੀ ਨਿਕਲਿਆ ਹਾਂ।
ਜੀ।
ਕੋਰਟ 'ਚ ਕੋਈ ਐਨਡੀ ਹਿਸਾਬ ਕਿਤਾਬ ਦੇ ਵਿੱਚ ਮੈਂ ਚੱਲਾ ਆ ਤੇ ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਇਹਨਾਂ ਨੂੰ ਜਿਹੜੇ ਬਿਆਨ ਦਰਜ ਕਰ ਲੈਣੇ, ਇਹਨਾਂ ਜੋ ਕਹਿੰਦੇ ਆ ਬਿਆਨ ਇਹਨਾਂ ਦੇ ਲੈ ਲੈਂਦੇ ਆ।
ਜੀ ਹਰਭਜਨ ਜੀ, ਉਹ ਜਿੱਦਣ ਤੁਸੀਂ ਉੱਥੇ ਇੱਕ ਤੁਹਾਡੀ ਵੀਡੀਓ ਆ, ਜਦੋਂ ਤੁਸੀਂ ਇਹਨਾਂ ਦੇ ਉੱਥੇ ਗਏ ਸੀ, ਉਹ ਅੰਦਰੋਂ ਮੁੰਡੇ ਨੇ ਦੀਵਾਰ ਟੱਪ ਕੇ ਤਾਲਾ ਤੋੜਿਆ ਸੀ, ਕਿਹੜੀ ਕੰਪਲੇਂਟ ਸੀ, ਕਿਸ ਕੰਪਲੇਂਟ ਤੇ ਗਏ ਸੀ?
ਇਹਨਾਂ ਦੀ ਕੰਪਲੇਂਟ ਤੇ ਗਏ ਸੀਗੇ, ਇਹਨਾਂ ਦੇ ਮਕਾਨ ਮਾਲਕਾਂ ਵੱਲੋਂ ਕੰਪਲੇਂਟ ਸੀਗੀ ਵੀ ਇਹਨਾਂ ਨੇ ਘਰੋਂ ਸਾਡਾ ਅੰਦਰੋਂ ਤਾਲਾ ਲਾਇਆ ਪਿਆ ਔਰ ਸਾਨੂੰ ਘਰ ਦੇ ਅੰਦਰ ਨਹੀਂ ਵੜਨ ਦੇ ਰਹੇ, ਐਂਟਰ ਨਹੀਂ ਕਰਨ ਦਿੰਦੇ ਇਹ।
ਹਾਂਜੀ। ਜੀ। ਜੀ।
ਉਹਨਾਂ ਦੀ ਕੰਪਲੇਂਟ ਤੇ ਗਿਆ ਵੀ ਸਾਡੇ ਘਰ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਔਰ ਅਸੀਂ ਬਕਾਇਦਾ ਫੋਰਸ ਨਾਲ ਪਹੁੰਚੇ।
ਜੀ।
ਇਹਨਾਂ ਨੇ ਕਹਿੰਦੇ ਸਾਡੇ ਕੋਲ ਤਾਂ ਕੋਰਟ ਦਾ ਸਟੇ। ਮੈਂ ਕਿਹਾ ਸਟੇ ਦਿਖਾ ਦਿਓ ਜੀ, ਕਿਹੜਾ ਤੁਹਾਡੇ ਕੋਰਟ ਦਾ ਸਟੇ?
ਜੀ।
ਇਹਨਾਂ ਕੋਲ ਕੋਈ ਕੋਰਟ ਦਾ ਸਟੇ ਹੈ ਨਹੀਂ ਸੀਗਾ।
ਜੀ।
ਇਹਨਾਂ ਨੇ ਮੈਂ ਇਹਨਾਂ ਨੇ ਜਿਹੜੇ ਮੈਨੂੰ ਲਿਖਾਇਆ, ਮੈਂ ਸਾਰੀ ਆਨਲਾਈਨ ਦੇਖਿਆ ਕਿ ਕੋਈ ਕੋਰਟ ਦਾ ਸਟੇ ਨਹੀਂ ਸੀਗਾ।
ਜੀ। ਹਰਭਜਨ ਜੀ, ਜਿੱਦਣ ਇਹਨਾਂ ਨਾਲ ਜਿੱਦਣ ਇਹ ਕਹਿ ਰਹੀਆਂ ਨੇ ਸਾਡੇ ਨਾਲ ਬਲਾਤਕਾਰ ਹੋਇਆ, ਉਦੋਂ ਤੁਸੀਂ ਉੱਥੇ ਮੌਕੇ ਤੇ ਇਹਨਾਂ ਦਾ ਮੈਡੀਕਲ ਕਰਾਉਣ ਗਏ ਸੀ?
ਬਿਲਕੁਲ, ਇਹਨਾਂ ਨੂੰ ਲੈ ਕੇ ਆਏ ਸੀਗੇ, ਇਹਨਾਂ ਦਾ ਮੈਡੀਕਲ ਮੈਡੀਕਲ ਖੁਦ ਕਰਾਉਣ ਗਏ ਸੀਗੇ ਔਰ ਇਹਨਾਂ ਨੇ ਉੱਥੋਂ ਮੈਡੀਕਲ ਕਰਾਉਣ, ਮੈਂ ਇਹਨਾਂ ਦੇ ਬਿਆਨ ਹਾਸਲ ਕਰਨ ਗਿਆ ਸੀ। ਜਦੋਂ ਬਿਆਨ ਹਾਸਲ ਕਰਨ ਗਿਆ, ਉਹਨਾਂ ਡਾਕਟਰ ਨੇ ਲਿਖਤਾ ਵੀ ਹਾਜ਼ਰ ਨੇ, ਬੈੱਡ ਤੇ ਨਹੀਂ ਹੈ, ਜਾਂ ਉੱਥੋਂ ਚਲੇ ਗਈਆਂ ਇਹ।
ਨਹੀਂ ਨਹੀਂ, ਇਹਨਾਂ ਜੇ ਇਹਨਾਂ ਨੇ ਮੈਡੀਕਲ ਨਹੀਂ ਕਰਾਇਆ ਬਲਾਤਕਾਰ ਦਾ?
ਮੈਡੀਕਲ ਇਹਨਾਂ ਦੇ ਮੈਡੀਕਲ ਹੈ ਹੀ ਨਹੀਂ, ਟੈਸਟ ਵਗੈਰਾ ਜੋ ਤੇ ਉਹਨਾਂ ਨੇ ਲਿਖਿਆ ਵੀ ਹੈ ਹੀ ਨਹੀਂ, ਮੌਕੇ ਤੇ ਹਾਜ਼ਰ ਨਹੀਂ ਹੈ ਬੈੱਡ ਤੇ।
ਰਿਪੋਰਟ ਇਹ ਲੈ ਕੇ ਆਏ ਆ ਕਢਵਾ ਕੇ ਕੱਲ ਮੈਡੀਕਲ।
ਮੈਂ ਬਿਆਨ ਹਾਸਲ ਕਰਨ ਗਿਆ ਸੀ।
ਉਹ ਕਹਿੰਦੇ ਵੀ ਉਹ ਕਹਿੰਦੇ ਵੀ ਤੁਸੀਂ ਬੈੱਡ ਤੇ ਹਾਜ਼ਰ ਨਹੀਂ ਸੀ, ਮੈਂ ਬਿਆਨ ਲੈਣੇ।
ਸਰ, ਮੈਂ ਉਸ ਤੋਂ ਉਸ ਤੋਂ ਦੁਪਹਿ- ਰਾਤ ਦੀਆਂ ਅਸੀਂ ਉੱਥੇ ਸੀਗੀਆਂ, ਕੱਪੜਾ ਸਾਡੇ ਕੋਲ ਕੱਪੜੇ ਨਹੀਂ ਸੀ, ਕੁਛ ਨਹੀਂ ਸੀਗੀ, ਰਾਤ ਦੀਆਂ ਦੁਪਹਿਰੇ ਅਸੀਂ ਵਾਪਸ ਆਈਆਂ ਉੱਥੋਂ।
ਤੁਹਾਡਾ ਮੈਡੀਕਲ ਹੋ ਚੁੱਕਾ ਸੀਗਾ
ਦੇਖੋ ਤੁਹਾਡੇ। ਨਹੀਂ, ਉੱਥੇ ਮੈਂ ਬਗੈਰ ਬਗੈਰ ਡਾਕਟਰ ਨੇ ਲਿਖਿਆ, ਮੈਂ ਤਾਂ ਨਹੀਂ ਲਿਖਿਆ, ਡਾਕਟਰ ਨੇ ਲਿਖਿਆ ਇਹਦਾ।
ਹਾਂਜੀ, ਰਾਤੀ ਹੋ ਗਿਆ ਸੀਗਾ ਸਰ ਮੈਡੀਕਲ ਤੇ
ਵੀ ਇਹਨਾਂ ਨੇ ਮੈਡੀਕਲ ਨਹੀਂ ਕਰਾਇਆ।
ਮੈਡੀਕਲ ਡਾਕਟਰ ਡਾਕਟਰ ਨੇ ਲਿਖਿਆ
ਮੈਡੀਕਲ ਤਿੰਨ ਵਜੇ ਹੋ ਗਿਆ ਸੀ ਸਵੇਰੇ।
ਤਿੰਨ ਵਜੇ ਹੋ ਗਿਆ ਸੀਗਾ।
not on the bed.
ਇਹ ਰਿਪੋਰਟ ਲੈ ਕੇ ਆਏ ਉੱਥੋਂ ਜਾ ਕੇ।
ਚੌਵੀ ਘੰਟੇ ਆਪਾਂ ਦਿੰਦੇ, ਚੌਵੀ ਘੰਟੇ ਦੇ ਵਿੱਚ ਇਹ ਉਦੋਂ ਗਏ ਨਹੀਂ।
ਅਸੀਂ ਕੱਲ ਕਢਾਉਣ ਗਏ ਸੀ, ਕਹਿੰਦੇ ਹਰਭਜਨ ਜੀ ਲੈ ਗਏ ਆ।
ਮੈਂ
ਠੀਕ ਹੈ ਜੀ। ਤੁਸੀਂ ਅਸਰ ਮੈਡੀਕਲ ਕੱਲ ਰਿਪੋਰਟ ਲੈ ਕੇ ਆਏ ਹੋ ਕੋਈ ਵੀ ਜਿਹੜਾ ਲਿਖਿਆ ਹੋਇਆ?
ਇਹਨਾਂ ਨੇ ਰਾਤੀ ਮੈਨੂੰ ਕਿਹਾ ਮੈਂ ਲੈ ਆਇਆ, ਮੇਰੀ ਡਿਊਟੀ ਸੀਗੀ।
ਹਾਂ, ਮੇਰੇ ਕੋਲ ਜਿਹੜੀ ਮੈਡੀਕਲ ਰਿਪੋਰਟ ਹੈਗੀ ਜੋ ਵੀ ਇਹਨਾਂ ਦੀ ਹੈਗੀ।
ਉਹ ਕਹਿੰਦੇ ਵੀ ਮੈਂ ਹਰਭਜਨ ਦੀ ਲਾਈਨ ਤੇ, ਉਹ ਕਹਿੰਦੇ ਵੀ ਮੈਂ ਉੱਥੇ ਗਿਆ, ਡਾਕਟਰ ਨੇ ਲਿਖ ਕੇ ਤਾਂ ਨੋਟ ਔਨ the bed, ਤੁਹਾਡਾ ਮੈਡੀਕਲ ਹੋਇਆ ਹੀ ਨਹੀਂ।
ਮੇਰੀ ਗੱਲ ਸੁਣੋ, ਇਹਨਾਂ ਨੇ ਰਾਤੀ ਪਤਾ ਕੀ ਕਿਹਾ ਫੋਨ ਤੇ ਮੈਨੂੰ?
ਜੀ,
ਕਹਿੰਦੇ ਰਿਪੋਰਟ ਮੈਂ ਲੈ ਕੇ ਆਇਆ, ਮੇਰੀ ਡਿਊਟੀ ਸੀਗੀ।
ਰਿਪੋਰਟ ਵਿੱਚ ਆਹੀ ਲਿਖਿਆ ਨਾ, ਨੋਟ ਔਨ the bed.
ਠੀਕ ਹੈ। ਨਹੀਂ ਸਰ, ਇਹ ਝੂਠ ਬੋਲ ਰਹੇ ਆ।
So Harbhajan ji, thank you ਤੁਹਾਡੇ ਨਾਲ ਗੱਲ ਕਰ ਲਈ। ਸੋ ਇੱਥੇ ਜਿਹੜਾ ਦੱਸ ਜੀ ਜੀ
ਮੇਰੀ ਸੁਣੋ ਗੱਲ,
ਰਿੰਕੂ ਨੂੰ ਬੁਲਾਈ ਅੱਗੇ।
ਜਿਹੜੀ ਜਿਹੜੀ ਸੱਚਾਈ ਹੈ, ਰੀਅਲ ਸੱਚਾਈ ਤਾਂ ਤੁਹਾਨੂੰ ਮੈਂ ਦੱਸ ਦਿੱਤੀ ਹੈ ਵੀ ਮੌਕੇ ਤੇ ਜਾ ਕੇ ਮੈਂ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਵਾੜਿਆ ਸੀਗਾ, ਮੌਕੇ ਤੇ ਜਾ ਕੇ ਵੀਡੀਓਗ੍ਰਾਫੀ ਹੋਈ ਹੈ।
ਜੀ
ਕੀ ਮੈਡਮ ਦਾ
ਜੀ
ਔਰ ਇਹਨਾਂ ਨੇ ਇਹਨਾਂ ਇਹਨਾਂ ਨੇ ਆਪਣੇ ਕੱਪੜੇ ਆਪ ਖੁਦ ਪਾੜੇ ਉਸ ਟਾਈਮ।
ਨਾਮ ਸੀਗਾ ਇਹਦਾ? ਸੁਸ਼ੀਤਾ ਮੈਡਮ ਨੇ ਕੀਤਾ ਹੈ।
ਜੀ ਪਰ ਇਹਨਾਂ ਦੇ ਮੂੰਹ ਤੇ ਇੱਕ ਦੰਦੀ ਵੱਢੀ ਹੋਈ ਦੇ ਨਿਸ਼ਾਨ ਵੀ ਹੈ ਕਾਫੀ ਉਹ।
ਕਹਿੰਦੇ ਮੈਡੀਕਲ ਹੋਇਆ ਨਹੀਂ ਆ।
ਉਹ ਕਹਿੰਦਾ ਮੈਡੀਕਲ ਹੀ ਨਹੀਂ ਹੋਇਆ।
ਇਹਨਾਂ ਇਹਨਾਂ ਨੇ ਮੈਨੂੰ ਦਰਖਾਸਤ ਵਿੱਚ ਕੋਈ ਨਹੀਂ ਲਿਖਾਇਆ, ਮੇਰੇ ਮੂੰਹ ਤੇ ਦੰਦੀ ਵੱਢੀ ਹੈ, ਮੇਰੇ ਕੋਲ ਦਰਖਾਸਤ ਵੀ ਇਹਨਾਂ ਦੀ ਪੈਂਡਿੰਗ ਪਈ ਹੈ।
ਜੀ। ਸੋ ਬਿਲਕੁਲ ਦਰਖਾਸਤ ਇਹ ਵੀ ਲਈ ਫਿਰਦੇ ਨੇ।
ਗਿਆ ਕੱਪੜੇ
ਤੁਸੀਂ ਇੱਥੇ ਤਾਂ ਹੁਣ ਆਈਓ ਸਾਹਿਬ ਨੂੰ, ਜਿਹੜੇ ਐਸਐਚਓ ਸਾਹਿਬ ਨੂੰ ਮਿਲਣ।
ਐਸਓ ਸਾਹਿਬ ਨੂੰ ਮਿਲਣ ਮੈਂ ਹੈਗਾ ਇਸ ਟਾਈਮ ਕੋਰਟ ਦੇ ਵਿੱਚ, ਜਦੋਂ ਕੋਰਟ ਦੇ ਵਿੱਚੋਂ ਆ ਗਿਆ, ਇਹਨਾਂ ਦੇ ਜੋ ਬਿਆਨ ਬਣਦੇ ਹੋਣਗੇ, ਜੋ ਵੀ ਇਹਨਾਂ ਦੇ ਬਿਆਨਾਂ ਦੇ ਮੁਤਾਬਕ ਜੋ ਬਣਦੀ ਕਾਰਵਾਈ ਕਰਾਂਗੇ ਆਪਾਂ, ਜੋ ਇਹ ਬਿਆਨ ਦੇਣਗੇ ਉਸ ਹਿਸਾਬ ਨਾਲ ਵੈਰੀਫਾਈ ਕਰਕੇ ਸਾਰੀ ਕਾਰਵਾਈ ਕਰਾਂਗੇ ਜੋ ਬਣ।
Okay, thank you. ਸੋ ਜਿਹੜੇ ਆਈਓ ਸਾਹਿਬ ਲਾਈਨ ਤੇ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਮੈਡੀਕਲ ਜਿਹੜੀ ਰਿਪੋਰਟ ਲੈ ਕੇ ਆਇਆ ਉੱਤੇ ਲਿਖਿਆ ਉਹਨਾਂ ਤੁਹਾਡੇ ਸਾਹਮਣੇ ਅਸੀਂ ਕੋਈ ਲਾਈਵ 'ਚ ਗੱਲ ਕੀਤੀ ਹੈ, ਕੋਈ ਕਿਸੇ ਦੀ ਪਿੱਠ ਤੇ ਨਹੀਂ ਕੀਤੀ। ਉਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਡਾਕਟਰ ਨੇ ਲਿਖੇ ਤਾਂ ਤੁਸੀਂ ਬੈੱਡ ਤੇ ਨਹੀਂ ਸੀਗੇ, ਤੁਹਾਡਾ ਮੈਡੀਕਲ ਕਰਾਉਣਾ ਸੀ। ਤੁਹਾਡਾ ਕੀ ਤੁਸੀਂ ਕਹਿੰਦੇ ਹੋ ਵੀ ਸਾਡਾ ਜਬਰ ਜਨਾਹ ਦਾ ਮੈਡੀਕਲ ਹੋਇਆ ਆ, ਉਹ ਕਹਿੰਦੇ ਨਹੀਂ ਹੋਇਆ।
ਹੋਇਆ ਵਾ ਸਰ। ਸਰ ਜੀ ਹੋਇਆ ਸੀ, ਕੱਲ ਸਿਵਲ ਜਾ ਕੇ ਆਏ ਆ।
ਜੀ
ਠੀਕ ਹੈ। ਸ਼ਵੇਤਾ ਮੈਡਮ ਸੀਗੇ ਉਸ ਦਿਨ ਡਿਊਟੀ ਤੇ, ਡਾਕਟਰ ਸ਼ਵੇਤਾ ਸੀਗੇ ਸਤਾਈ ਤਰੀਕ ਨੂੰ, ਸ਼ਵੇਤਾ ਨਾ ਡਾਕਟਰ ਸੀਗੇ, ਉਹਨਾਂ ਨੇ ਮੈਡੀਕਲ ਕੀਤਾ ਸਰ ਸਾਡਾ।
ਜੀ ਜੀ ਅੱਛਾ ਜੀ, ਤੁਹਾਡਾ ਮੈਡੀਕਲ ਹੋਇਆ ਸੀਗਾ ਜੀ?
ਹਾਂਜੀ, ਹੋਇਆ।
ਪਰ ਤੁਹਾਡੇ ਸਾਹਮਣੇ ਆਈਓ ਸਿੱਧਾ ਕਹਿ ਰਿਹਾ ਵੀ ਉੱਥੇ ਨੋਟ ਔਨ the bed ਲਿਖਿਆ।
ਨਹੀਂ ਸਰ, ਸਾਡਾ ਮੈਡੀਕਲ ਦੁਪਹਿਰੇ ਸਾਨੂੰ ਛੁੱਟੀ ਮਿਲ ਗਈ ਸੀਗੀ, ਇਹ ਸ਼ਾਮ ਨੂੰ ਗਏ ਨੇ
ਛੁੱਟੀ ਕੀਤੀ ਸਰ,
ਅੱਛਾ ਜੀ।
ਉੱਤੇ, ਠੀਕ ਆ, ਤੇ ਸਾਨੂੰ ਦੁਪਹਿਰੇ ਹੀ ਛੁੱਟੀ ਦੇ ਦਿੱਤੀ ਸੀ ਡਾਕਟਰ ਨੇ, ਕਿਉਂਕਿ ਸਾਡੇ
ਇਹ ਸ਼ਾਮੀ ਗਏ ਆ। ਉਹਨਾਂ ਨੇ ਕਿਹਾ ਸੀ ਸਾਨੂੰ ਐਡਮਿਟ ਹੋ ਜਾਓ ਤੁਸੀਂ।
ਸੋ ਕਾਲਾ ਜੀ ਥੋੜਾ ਅੱਗੇ ਆ ਜਾਓ।
ਅਸੀਂ ਉਹਨਾਂ ਨੇ ਕਿਹਾ ਸੀ ਐਡਮਿਟ ਹੋ ਜਾਓ, ਅਸੀਂ ਕਿਹਾ ਸੀ ਅਸੀਂ ਐਡਮਿਟ ਨਹੀਂ ਹੋਣਾ।
ਸੋ ਇਹ
ਅਸੀਂ ਫਿਰ ਵੀ ਉੱਥੇ ਕਾਫੀ ਕਾਫੀ ਟਾਈਮ ਰਹੇ ਉੱਥੇ, ਕੱਪੜੇ ਸਾਡੇ ਕੋਲੇ ਨਹੀਂ ਸੀ ਸਰ। ਤੁਸੀਂ
ਸੋ ਬਿਲਕੁਲ ਤੁਸੀਂ ਕੋਈ ਕੇਸ ਵੀ ਲਾਇਆ ਹੋਇਆ ਮਕਾਨ ਤੇ ਸਟੇ ਦਾ
ਮਤਲਬ ਟੈਸਟ ਵਗੈਰਾ ਉਹਨਾਂ ਨੇ ਕੱਪੜੇ ਕੁਪੜੇ ਸਾਰੇ ਸੀ,
ਸਟੇ ਦਾ ਕੇਸ ਹਾਂਜੀ ਲੱਗਾ ਹੈ।
ਲੱਗਾ ਹੋਇਆ?
ਹਾਂਜੀ,
ਤੁਸੀਂ ਕਹਿ ਰਹੇ ਵੀ ਅਸੀਂ ਖਾਲੀ ਕਰਨ ਦੀ ਗੱਲ ਕਰ ਰਹੇ, ਨਾਲ ਸਟੇ ਲਾਇਆ ਹੋਇਆ।
ਖਾਲੀ ਕਰਨ ਦੀ ਮੈਨੂੰ ਉਹਨਾਂ ਨੇ ਕਿਹਾ ਸੀ ਖਾਲੀ ਕਰ ਦੇ।
ਜੀ
ਠੀਕ ਹੈ ਜੀ। ਮੈਂ ਕਿਹਾ ਉਹਨਾਂ ਨੂੰ ਖਾਲੀ ਕਰਨ ਦੀ ਮੈਂ ਗੱਲ ਕੀਤੀ ਸੀ, ਮੈਂ ਕਿਹਾ ਕੋਈ ਨਹੀਂ ਖਾਲੀ ਕਰ ਦਾਂਗੇ। ਠੀਕ ਹੈ ਸਰ, ਇੰਨੇ ਬੰਦੇ ਲੈ ਕੇ ਆ ਰਹੇ ਆ, ਠੀਕ ਹੈ, ਉੱਥੇ ਡਰਦਾ ਮਾਰਾ ਬੰਦਾ ਕੁਛ ਤੇ ਬੋਲੂਗਾ ਹੀ ਨਾ।
ਥੋੜੇ ਦਿਨ ਮੰਗੇ ਸੀਗੇ ਉਹਨਾਂ ਤੋਂ।
ਬਿਲਕੁਲ। ਸੋ ਖਾਲਸਾ ਜੀ, ਇੱਕ ਸਾਹਮਣੇ ਤੁਹਾਡੇ ਲਾਈਵ ਦੇ ਵਿੱਚ ਗੱਲ ਹੋਈ, ਉਹ ਕਹਿੰਦੇ ਵੀ ਜਦੋਂ ਅਸੀਂ ਮੈਡੀਕਲ ਕਰਾਉਣ ਗਏ ਤਾਂ ਉੱਥੇ ਬੈੱਡ ਤੇ ਨਹੀਂ ਸੀਗੇ ਤੇ ਨਾਲੇ ਇਹਨਾਂ ਵੱਲੋਂ ਕਿਹਾ ਗਿਆ ਸੀ ਸਾਡੇ ਕੋਲ ਸਟੇ ਆ, ਇਹਨਾਂ ਨੇ ਤਾਲਾ ਲਾਇਆ ਸੀ, ਅਸੀਂ ਤਾਂ ਘਰੇ ਵਾੜਨ ਗਏ ਸੀ ਮਾਲਕਾਂ ਦਾ, ਜਿਹੜਾ ਮਾਲਕਾਂ ਨੂੰ ਕਹਿੰਦੇ ਮਾਲਕ ਨੂੰ ਘਰੇ ਨਹੀਂ ਵੜਨ ਦੇ ਰਹੇ ਸੀਗੇ।
ਤੇ ਹੁਣ ਹੁਣ ਨਹੀਂ ਵੜਨ ਦੇਣਗੇ, ਹੁਣ ਤਾਂ ਵੜਨਾ ਹੀ ਪੈਣਾ ਇਹਨਾਂ ਨੂੰ, ਕਿਉਂਕਿ ਇਹਨਾਂ ਬੱਚਿਆਂ ਦੇ ਨਾਲ ਜਿਹੜਾ ਜ਼ੁਲਮ ਹੋਇਆ ਨਾ, ਆਪਾਂ ਇਹ ਗੱਲ ਕਹਿੰਦੇ ਆ ਕਿ ਜਿਹੜਾ ਕਾਨੂੰਨ ਦਾ ਹਿਸਾਬ ਹੈ, ਕਾਨੂੰਨ ਨੂੰ ਕਾਨੂੰਨ ਤਰੀਕੇ ਚੱਲਣਾ ਚਾਹੀਦਾ।
ਜੀ ਬਿਲਕੁਲ ਜੀ ਬਿਲਕੁਲ। ਅੱਜ ਕਿੰਨੇ ਦਿਨ ਹੋ ਗਏ ਤੁਹਾਡੇ ਜਬਰ ਜਨਾਹ ਨੂੰ?
ਅੱਜ ਇਹਨਾਂ ਬੱਚਿਆਂ ਨੇ
ਅੱਜ ਹਫਤਾ ਹੋ ਗਿਆ।
ਹਫ਼ਤਾ।
ਪਰ ਚੌਵੀ ਘੰਟੇ ਦੇ ਵਿੱਚ ਜਿਹੜੇ ਆ ਕਿ ਬੈਟਰ ਰਿਜ਼ਲਟ ਆਉਂਦੇ ਆ ਰੇਪ ਦੇ ਵੀ, ਰੇਪ ਹੋਇਆ ਕਿ ਨਹੀਂ ਹੋਇਆ, ਚੌਵੀ ਘੰਟੇ ਦੇ ਵਿੱਚ ਬੈਟਰ ਰਿਜ਼ਲਟ ਹੁੰਦੇ ਆ। ਪਰ ਹਜੇ ਵੀ ਮੈਡੀਕਲ, ਜੇ ਮੈਡੀਕਲ ਇੱਕ ਮੰਥ ਦਾ ਸ਼ਾਇਦ ਟਾਈਮ ਹੁੰਦਾ ਆ, ਇੱਕ ਮਹੀਨੇ ਦੇ ਅੰਦਰ ਅੰਦਰ ਜਿਹੜੇ ਜਬਰ ਜਨਾਹ ਦੇ ਜਿਹੜੇ ਸਿੰਪਟਮ ਹੁੰਦੇ ਆ ਉਹ ਤੋਂ ਪਤਾ ਲੱਗ ਜਾਂਦਾ ਕਿ ਜਬਰ ਜਨਾਹ ਹੋਇਆ ਕਿ ਨਹੀਂ। ਤੁਸੀਂ ਹਜੇ ਵੀ ਜੇ ਨਹੀਂ ਹੋਇਆ, ਹੁਣ ਵੀ ਐਗਰੀ ਹੋ ਕਰਾਉਣ ਨੂੰ? ਹਜੇ ਵੀ
ਹਾਂਜੀ ਹਾਂਜੀ।
ਐਗਰੀ ਹੋ?
ਹਾਂਜੀ।
ਕਿਉਂਕਿ ਦੇਖੋ ਕਿਸੇ ਦੀ ਇੱਜ਼ਤ ਤੇ ਦਾਗ ਲੱਗ ਰਿਹਾ ਜਾਂ ਕਿਸੇ ਦੇ।
ਹਾਂਜੀ ਹਾਂਜੀ ਹਾਂਜੀ।
ਸੋ ਤੁਹਾਡਾ ਕੀ ਕਹਿਣਾ ਬਿੱਟੂ ਜੀ, ਮਾਮਲਾ ਤੁਹਾਡੇ ਸਾਹਮਣੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਰਸ ਪੰਜਾਬ ਜਥੇਬੰਦੀ ਦਾ ਸੇਵਕ ਦਾਸ ਗੁਰਨਾਮ ਸਿੰਘ ਖਾਲਸਾ। ਦੇਖੋ, ਜੇ ਪੁਲਿਸ ਆਪਦਾ ਸਹੀ ਕੰਮ ਕਰੇ ਤੇ ਫਿਰ ਅੱਜ ਆਪਾਂ ਨੂੰ ਆ ਇੰਨਾ ਇਕੱਠ, ਇਹਨਾਂ ਨੂੰ ਇੰਨੇ ਰੋਲਣ ਦੀ ਜ਼ਰੂਰਤ ਨਹੀਂ ਸੀਗੀ।
ਜੀ
ਬਾਕੀ ਜੇ ਇਹਨਾਂ ਦਾ ਕੋਈ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ ਕੋਈ ਹੈਗਾ ਵੀ ਸੀਗਾ ਕੋਈ ਝਗੜਾ, ਤੇ ਉਹਦਾ ਇਹ ਤਾਂ ਕੋਈ ਤਰੀਕਾ ਨਹੀਂ ਹੈਗਾ।
ਜੀ, ਉਹ ਕੋਰਟ ਦਾ ਮੈਟਰ ਆ, ਕੋਰਟ ਦਾ ਮੈਟਰ ਆ, ਕੋਈ ਵੀ ਧੱਕਾ ਨਹੀਂ ਕਰ ਸਕਦਾ
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਇਹਨਾਂ ਨੇ ਇਦਾਂ ਕੁੱਟਮਾਰ ਕਰਨੀ, ਇਹਨਾਂ ਦਾ ਇਦਾਂ ਇਸ ਨੌਬਤ ਤੱਕ ਪਹੁੰਚ ਜਾਣਾ ਕਿਤੇ ਵੀ ਜਾਇਜ਼ ਨਹੀਂ ਹੈਗਾ ਹੀਰਾ ਜੀ।
ਜੀ।
ਸੋ ਅਸੀਂ ਫੇਰ ਵੀ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਜੋ ਵੀ ਬਣਦਾ ਇਨਸਾਫ ਹੈ, ਜੋ ਵੀ ਕਾਰਵਾਈ ਮੁਲਜ਼ਮਾਂ ਦੇ ਖਿਲਾਫ ਬਣਦੀ ਹੈ, ਉਹ ਕੀਤੀ ਜਾਵੇ ਜੀ।
ਸੋ ਕਾਲਾ ਜੀ, ਤੁਹਾਡਾ ਕੀ ਕਹਿਣਾ ਇਸ ਮਾਮਲੇ ਉੱਤੇ ਕਿ ਇਹ ਹਜੇ ਵੀ ਮੈਡੀਕਲ ਜੇ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਨਹੀਂ ਕਰਾਇਆ, ਮੈਡੀਕਲ ਤਾਂ ਹਜੇ ਵੀ ਹੋ ਸਕਦਾ, ਬਣਦੀ ਸਜ਼ਾ ਦੋਸ਼ੀਆਂ ਨੂੰ ਹਜੇ ਵੀ ਮਿਲ ਸਕਦੀ ਆ। ਜੇ ਇਹਨਾਂ ਦਾ ਕੋਈ ਮਕਾਨ ਦਾ ਰੌਲਾ, ਉਹ as a part of court ਆ, ਕੋਰਟ ਦੇਖੇ ਦੇਣਾ ਸਟੇ ਨਹੀਂ ਦੇਣਾ ਰੱਖਣਾ, ਪਰ ਨਾ ਤਾਂ ਪੁਲਿਸ ਕਿਸੇ ਨੂੰ ਘਰੇ ਵਾੜ ਸਕਦੀ ਹੈ ਨਾ ਕੱਢ ਸਕਦੀ ਹੈ।
ਜੋ ਕੋਰਟ ਦਾ ਕੇਸ ਲੱਗਿਆ ਹੋਇਆ ਵਾ ਨਾ, ਤੇ ਕੋਰਟ ਦੇ ਵਿੱਚ ਕੇਸ ਲੱਗਾ, ਉਹਨੂੰ ਕੋਰਟ ਦੇ ਵਿੱਚ ਜਾ ਕੇ ਗੱਲ ਕਰਨੀ ਚਾਹੀਦੀ। ਇਹ ਥੋੜੀ ਵੀ ਯਾਰ ਇੱਜ਼ਤਾਂ ਲੁੱਟਾਂਗੇ, ਕਿਸੇ ਦੇ ਮੂੰਹ ਦੇ ਵਿੱਚ ਸ਼ਰਾਬਾਂ ਪਾਵਾਂਗੇ, ਜੇ ਕਿਸੇ ਦੇ ਮੂੰਹ ਦੇ ਵਿੱਚ ਬੀੜੀਆਂ ਸਿਗਰਟਾਂ ਪਾਵਾਂਗੇ, ਕਿਸੇ ਨੂੰ ਜਲੀਲ ਕਰਾਂਗੇ, ਕਿਸੇ ਦੇ ਦੰਦੀਆਂ ਵੱਢਾਂਗੇ। ਜੇ ਆਈਓ ਗਿਆ ਸੀ ਉੱਥੇ, ਆਈਓ ਨੂੰ ਨਹੀਂ ਪਤਾ ਸੀ ਵੀ ਮੈਂ ਜਾ ਕੇ ਇਹਨਾਂ ਦਾ ਮੁਲਾਜ਼ਾ ਕਰਵਾਵਾਂ, ਨਾਲ ਲੈ ਕੇ ਜਾਵਾਂ? ਉਹ ਬਾਅਦ ਚ ਕਿਉਂ ਗਿਆ ਲੈ ਕੇ? ਆਈਓ ਹੀ ਕਹਿ ਰਿਹਾ ਵੀ ਮੈਂ ਰੈਸਟ ਨਹੀਂ ਕੀਤੀ, ਬੈੱਡ ਰੈਸਟ ਨਹੀਂ ਕੀਤੀ ਗਈ,
ਨਹੀਂ ਬੈਡ ਨਹੀਂ, ਟੈਸਟ ਨਹੀਂ ਕਰਵਾ ਟੈਸਟ
ਟੈਸਟ ਨਹੀਂ ਕਰਾਇਆ, ਆਹੋ ਵੀ ਡਾਕਟਰੀ ਰਿਪੋਰਟ ਨਹੀਂ ਕਰਾਈ ਗਈ। ਉਹਦਾ ਹੁਣ ਵੀ ਤੇ ਹੁਣ ਕਰਨ ਨੂੰ ਤਿਆਰ ਆ, ਅਸੀਂ ਕਰਵਾ ਲੈਂਦੇ ਤਿਆਰ, ਕਰਵਾਵੇ ਸਜ਼ਾ। ਯਾਰ ਕਾਨੂੰਨ ਇਹ ਨਹੀਂ ਕਹਿੰਦਾ ਪਿਆ ਵੀ ਕਿਸੇ ਦੀ ਧੀ ਭੈਣ ਦੀ ਇੱਜ਼ਤ ਲੁੱਟੋਗੇ, ਇਹ ਨਹੀਂ ਕਹਿ ਰਿਹਾ ਵੀ ਦੰਦੀਆਂ ਵੱਢਾਂਗੇ ਗੱਲਾਂ ਦੇ ਉੱਤੇ, ਧੌਣਾਂ ਦੇ ਉੱਤੇ। ਇਹ ਨਹੀਂ ਕਹਿ ਰਿਹਾ ਵੀ ਤੁਸੀਂ ਵੀ ਰਾਤ ਨੂੰ ਬਾਰਾਂ ਵਜੇ ਘਰੋਂ ਬਾਹਰ ਕੱਢੋਗੇ, ਬਾਰਾਂ ਤੇਰਾਂ ਬੰਦੇ ਕੱਲੀਆਂ ਕੁੜੀਆਂ ਦੇ ਉੱਤੇ ਪਿਆਉਂਗੇ। ਇਹ ਕਹਿੰਦਾ ਕਾਨੂੰਨ? ਇਹ ਬਹੁਤ ਗਲਤ ਗੱਲ ਆ, ਘਟਨਾ ਹੈਗੀ ਆ। ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਬੰਦਿਆਂ ਦੇ ਉੱਤੇ ਵੀ ਜਿਹੜੇ ਆਪਣੇ ਆਪ ਨੂੰ ਬਦਮਾਸ਼ ਕਹਿੰਦੇ। ਇੱਕ ਤੁਸੀਂ ਪੱਤਰਕਾਰ ਜੀ ਇਹ ਦੱਸੋ ਵੀ ਜਦੋਂ ਇੱਕ ਪੀਸੀਆਰ ਵਾਲੇ ਗਏ ਆ, ਪੀਸੀਆਰ ਵਾਲੇ ਨੂੰ ਅੰਦਰ ਡੱਕ ਲਿਆ ਹੈਗਾ, ਕਿੱਡੇ ਕੁ ਵੱਡੇ ਬਦਮਾਸ਼ ਹੋਏ ਪੀਸੀ ਇਹਨਾਂ ਦਾ ਕਹਿਣਾ।
ਸੋ ਬਿਲਕੁਲ ਬਿਲਕੁਲ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਪ੍ਰਗਟ ਸਿੰਘ ਖਾਲਸਾ ਜੀ, ਅਸੀਂ ਵੀ ਨਿਰਪੱਖ ਜਾਂਚ ਦੀ ਮੰਗ ਕਰਦੇ ਹਾਂ।
ਮੈਡੀਕਲ ਦੀ ਜਿਹੜੀ ਹੈ ਸਟੇਟਮੈਂਟ ਹੁੰਦੀ ਹੈ, ਉਹ ਜਿਹੜੀ ਹੈ ਮਹੀਨੇ ਦੇ ਵਿੱਚ ਵਿੱਚ ਰੇਪ ਰੇਪ ਦੀ ਹੁੰਦੀ ਜਿਹੜੀ ਹੈ, ਸਿੰਪਟਮ ਥੋੜੇ ਦਿਨਾਂ ਬਾਅਦ ਘਟਦੇ ਜਾਂਦੇ ਆ, ਪਰ ਸਿੰਪਟਮ ਸ਼ਾਇਦ ਮੰਥ ਦੇ ਵਿੱਚ ਵਿੱਚ ਤੱਕ ਹੁੰਦੇ ਆ। ਸੋ ਸੱਤ ਦਿਨ ਹੋਇਆ, ਜੇ ਨਹੀਂ ਹੋਇਆ ਅੱਜ ਤੁਸੀਂ ਐਸਐਚਓ ਸਾਹਿਬ ਨੂੰ ਮਿਲੋ ਤਾਂ ਮੈਡੀਕਲ ਦੁਬਾਰਾ ਵੀ ਕਰਾ ਸਕਦੇ ਆਪਾਂ ਮੈਡੀਕਲ ਦੀ।
ਬਿਲਕੁਲ ਜੀ, ਦੇਖੋ ਸਾਡੇ ਕੋਲ ਵੀ ਦਰਖਾਸਤ ਆਈ ਆ, ਅਸੀਂ ਬਗੈਰ ਦਰਖਾਸਤ ਤੋਂ ਅਸੀਂ ਵਿਹਲੇ ਨਹੀਂ ਆ।
ਜੀ
ਜਿੱਦਾਂ ਥਾਣੇ ਵਿੱਚ ਤੁਸੀਂ ਦਰਖਾਸਤ ਦਿੰਦੇ ਹੋ, ਤੁਸੀਂ ਸੀਪੀ ਸਾਹਿਬ ਦੇ ਦਰਖਾਸਤ ਦਿੰਦੇ ਹੋ, ਇਦਾਂ ਸਾਡੇ ਕੋਲ ਵੀ ਦਰਖਾਸਤ ਆਉਂਦੀ ਆ, ਅਸੀਂ ਇਦਾਂ ਨਹੀਂ ਆਉਂਦੇ।
ਬਿਲਕੁਲ
ਇਹ ਨਿਹੰਗ ਸਿੰਘ ਵਿਹਲੇ ਨਹੀਂ ਹੈਗੇ, ਇਹਨਾਂ ਕੋਲ ਕੰਪਲੇਂਟ ਆਈ ਆ।
ਜੀ। ਲੋਕਾਂ ਦਾ ਲੋਕੀ ਅਸੀਂ ਕਮੈਂਟਾਂ ਵਿੱਚ ਲੋਕ ਕਹਿ ਦੇਣ ਲੱਗ ਜਾਂਦੇ ਨਾ ਵੀ ਨਿਹੰਗ ਸਿੰਘ ਵਿਹਲੇ ਆਏ, ਕਿਤੇ ਵੀ ਤੁਰ ਪੈਂਦੇ ਆ।
ਜਦੋਂ ਵੀ ਕਿਸੇ ਦੀ ਧੀ ਭੈਣ ਦੇ ਨਾਲ ਜਾਂ ਕਿਸੇ ਦੀ ਗਰੀਬੀ ਦਾ ਜ਼ੁਲਮ ਹੁੰਦੀ ਆ
ਉਹ ਆਪਣੇ ਆਪਣੇ ਨਾਲ ਹੋਵੇ ਫੇਰ ਨਹੀਂ ਹੁੰਦਾ, ਆਪਣੇ ਨਾਲ ਨਿਹੰਗ ਸਿੰਘ ਖੜ ਜਾਣ ਫੇਰ ਨਹੀਂ ਹੁੰਦਾ, ਜਦੋਂ ਕਿਸੇ ਵੱਲੇ ਖੜ ਜਾਣ ਫੇਰ ਵਿਹਲੇ ਹੁੰਦੇ ਆ।
ਫੇਰ ਵਿਹਲੇ ਹੁੰਦੇ ਆ, ਪਰ ਇਹ ਨਿਹੰਗ ਸਿੰਘ ਵਿਹਲੇ ਨਹੀਂ ਆ, ਇਹ ਉਦੋਂ ਹੀ ਖੜਦੇ ਆ। ਇਹ ਵੀ ਕਿਰਤੀ ਅਦਾਰ ਆ, ਇਹ ਵੀ ਕੰਮਕਾਰ ਕਰਦੇ ਆ।
ਜਦੋਂ ਕਿਸੇ ਧੀ ਭੈਣ ਤੇ ਜ਼ੁਲਮ ਹੁੰਦਾ।
ਆ ਜਿੰਨੇ ਸਾਰੇ ਕੰਮਕਾਰ ਵਾਲੇ ਆ, ਸਾਰੇ ਡਿਊਟੀਆਂ ਛੱਡ ਕੇ ਆਏ ਹੋਏ ਆ। ਇਹਦਾ ਕਿਤਾ ਕਿੱਡਾ ਵੱਡਾ ਕਾਰੋਬਾਰ ਹੋ ਗਿਆ ਛੱਡ ਕੇ ਆਇਆ, ਇਹਦਾ ਕਿਤਾ ਕਿੱਡਾ ਵੱਡਾ ਕਾਰੋਬਾਰ ਹੋਏ। ਨਿਹੰਗ ਸਿੰਘ ਵਿਹਲੇ ਨਹੀਂ ਆ, ਉਹ ਦਰਦ ਉਹੀ ਉਹਨੂੰ ਹੀ ਹੁੰਦਾ ਆ ਜਿਹਦਾ ਜਿਹਦੇ ਤਨ ਲੱਗਦੀ ਆ। ਜੇ ਤਨ ਲੱਗੇ ਉਹੀ ਜਾਣੇ, ਕੌਣ ਜਾਣੇ ਪੀਰ ਪਰਾਈ, ਜਿਹਨੂੰ ਦਰਦ ਹੁੰਦਾ ਉਹੀ ਜਾਣਦਾ ਆ।
ਸੋ ਤਨ ਜਾਣ ਜੀ। ਸੋ ਬਿਲ ਸੋ ਬਿਲਕੁਲ ਇਹ ਲੇਡੀਜ਼ ਖੜੀਆਂ ਨੇ, ਇਹ ਇਹਨਾਂ ਨਾਲ ਦੁਰਵਰਤਾ ਹੋਈ ਆ। ਅਸੀਂ ਕੰਮ ਨਿਰਪੱਖ ਜਾਂਚ ਦੀ ਗੱਲ ਕਰਦੇ ਆ। ਮੈਡੀਕਲ ਹਜੇ ਵੀ ਹੋ ਸਕਦਾ ਆ ਤੇ ਉਹ ਦੋਸ਼ੀ ਹਜੇ ਵੀ ਜੇਲ੍ਹ ਦੇ ਪਿੱਛੇ ਜਾ ਸਕਦੇ ਨੇ, ਕਿਉਂਕਿ ਸ਼ਾਇਦ ਇਸ ਗੱਲ ਕਰੀਏ ਤਾਂ ਇਨਸਾਫ ਲੈਣਾ ਦਿਨ ਪ੍ਰਤੀ ਦਿਨ ਔਖਾ ਹੁੰਦਾ ਜਾ ਰਿਹਾ। ਜਿਨ੍ਹਾਂ ਨੇ ਲੋਕਾਂ ਨੇ ਦਰਖਾਸਤਾਂ ਝੂਠੀਆਂ ਦੇਣੀਆਂ, ਉਹਨਾਂ ਦੇ ਘਰ ਬੈਠੇ ਵੀ ਪਰਚੇ ਪੈ ਜਾਣੇ ਆ। ਜੇ ਕਿਸੇ ਨਾਲ ਦੁਰਵਰਤਾ ਹੁੰਦੀ ਹੈ ਤਾਂ ਉਹਨਾਂ ਦੇ ਥਾਣਿਆਂ 'ਚ ਵੀ ਆ ਕੇ ਪਰਚੇ ਨਹੀਂ ਹੁੰਦੇ। ਕੀ ਅਸਲ ਆ, ਕੀ ਸੱਚ ਹੈ, ਤਾਂ ਜਾਂਚ ਦਾ ਵਿਸ਼ਾ ਆ। ਸੋ ਤੁਸੀਂ ਕਮੈਂਟਾਂ ਰਾਹੀਂ ਕੀ ਕਹਿਣਾ ਚਾਹੁੰਦੇ ਹੋ, ਇਹ ਵੀ ਜ਼ਰੂਰ ਦੱਸਣਾ। ਸੋ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ United Post. ਕੈਮਰਾਮੈਨ ਸਤਪਾਲ ਦੇ ਨਾਲ ਮਨੋਜ।